सारे सरकारी कामों को ऑनलाइन करना सीख लो और उसके लिए सीखो ऐप अभी डाउनलोड कर लो।
इंस्टॉल now पे क्लिक करो और अभी सीखो ऐप डाउनलोड।
ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਆਪ ਦੇ ਪਲੇਟਫਾਰਮ Punjab Classes Jalalabad ਦੇ ਉੱਪਰ। ਤਾਂ ਮੇਰੇ ਪਿਆਰੇ ਵਿਦਿਆਰਥੀਓ, ਜਿਵੇਂ ਤੁਹਾਨੂੰ ਪਤਾ ਹੀ ਆ ਕਿ ਆਪਾਂ ਰੋਜ਼ ਰਾਤ ਨੂੰ 8:30 ਵਜੇ ਬੜੀ ਜ਼ਬਰਦਸਤ ਕਲਾਸ ਦੇ ਨਾਲ ਜੁੜਦੇ ਹੁੰਨੇ ਆ, ਜਿਹਦੇ ਵਿੱਚ ਬਹੁਤ ਚੰਗੇ ਲੈਵਲ ਦੀਆਂ ਕਲਾਸਾਂ, ਜਿਹੜੇ ਚੰਗੇ ਲੈਵਲ ਦੇ ਸਵਾਲ ਆ, ਜਿਹੜੇ PCS level, UPSC level, UGC NET level, TGT, PGT level with explanation ਤੁਹਾਡੇ ਵਾਸਤੇ ਲੈ ਕੇ ਆਈ। ਉਹਦੇ ਸੈਸ਼ਨ ਦੇ ਨਾਲ ਅੱਜ ਫਿਰ ਤੁਹਾਡੇ ਨਾਲ ਜੁੜਨ ਜਾ ਰਹੇ ਹਾਂ। ਇਹਦੇ ਵਿੱਚ ਦੋ ਤਿੰਨ ਚੀਜ਼ਾਂ ਨੇ ਕਿ ਜਿਹੜੇ ਵਿਦਿਆਰਥੀ ਇੱਕ ਵਾਰ ਜੁੜ ਚੁੱਕੇ ਨੇ, ਉਹ ਛੋਟਾ ਜਿਹਾ ਕੰਮ ਕਰਦੇ ਹੋਏ ਕਲਾਸਾਂ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ। ਜਿੰਨੇ ਤੁਹਾਡੇ ਕੋਲ WhatsApp group ਨੇ, Telegram group ਆ, ਜੋ ਕੁਝ ਵੀ ਤੁਹਾਡੇ ਕੋਲ ਹੈਗਾ, ਕਲਾਸਾਂ ਨੂੰ ਉਹਨਾਂ ਸੈਸ਼ਨਾਂ ਦੇ ਵਿੱਚ ਜਿਹੜਾ ਉਹ ਤੁਸੀਂ ਸ਼ੇਅਰ ਕਰ ਦਿਓ। ਜ਼ਿਆਦਾ ਸਮਾਂ ਮੈਂ ਨਾ ਲਾਉਂਦਾ ਹੋਇਆ, ਤੁਹਾਨੂੰ ਜਿਹੜੇ ਵਿਦਿਆਰਥੀ ਡੇਲੀ ਕਲਾਸਾਂ ਦੀ PDF ਚਾਹੁੰਦੇ ਆ, ਡਿਸਕ੍ਰਿਪਸ਼ਨ ਦੇ ਵਿੱਚ WhatsApp channel ਆ, WhatsApp Telegram ਆ, ਨਾਲ ਦੀ ਨਾਲ ਹੀ ਐਪ ਦਾ ਲਿੰਕ ਦਿੱਤਾ ਹੈ। ਉਹ ਐਪ ਆ ਜਿਹੜਾ ਉਹ ਡਾਊਨਲੋਡ ਕਰ ਲਓ, ਉੱਥੇ ਆਪਣੇ ਟੈਸਟ ਸੀਰੀਜ਼ ਆ ਜਿਹੜੇ ਉਹ ਅਪਲੋਡ ਹੁੰਦੇ ਆ। ਇੱਕ ਚੀਜ਼ ਹੋਰ ਤੁਹਾਨੂੰ ਦੱਸ ਦਈਏ, ਆਪਣੀ master cadre, lecture cadre history ਤੇ ਨਾਲ ਦੀ ਨਾਲ ਹੀ ਪੋਲੀਟੀਕਲ ਸਾਇੰਸ ਦੀ ਟੈਸਟ ਸੀਰੀਜ਼ ਆ ਜਿਹੜੀ ਉਹ ਚੱਲ ਰਹੀ ਆ। Master cadre SST ਦੀ ਟੈਸਟ ਸੀਰੀਜ਼ ਆ, ਲੈਕਚਰਰ ਪੋਲੀਟੀਕਲ ਸਾਇੰਸ ਤੇ history ਦੀ ਟੈਸਟ ਸੀਰੀਜ਼ ਆ। ਇਹ ਟੈਸਟ ਸੀਰੀਜ਼ ਦੀ ਫੀਸ ਵਧਣ ਜਾ ਰਹੀ ਆ। ਮੈਂ ਇਹ ਤੁਹਾਨੂੰ ਚੇਤਾਵਨੀ ਦੇ ਦੇਣਾ ਡਾਇਰੈਕਟ। ਹੁਣ ਡਿਸਕਾਊਂਟ ਆ 50%। ਮੰਨ ਲਓ ਜਿਹੜੀ 1000 ਰੁਪਏ ਦੀ ਟੈਸਟ ਸੀਰੀਜ਼ ਆ, ਉਹ ਸਿਰਫ ਤੁਹਾਨੂੰ 600 ਰੁਪਏ ਦੇ ਵਿੱਚ ਮਿਲ ਰਹੀ ਆ। ਇਹ ਡਿਸਕਾਊਂਟ ਕੱਲ ਵੀ ਬੰਦ ਹੋ ਸਕਦਾ ਹੈ, ਪਰਸੋਂ ਵੀ ਬੰਦ ਹੋ ਸਕਦਾ, ਬਸ ਇੱਕ ਦੋ ਦਿਨ ਹੀ ਆ ਸਿਰਫ। ਔਰ ਉਸ ਤੋਂ ਬਾਅਦ ਕਿਸੇ ਵਿਦਿਆਰਥੀ ਦਾ ਇਹ ਫੋਨ ਨਹੀਂ ਆਉਣਾ ਚਾਹੀਦਾ ਕਿ ਸਾਨੂੰ ਹੁਣ ਟੈਸਟ ਸੀਰੀਜ਼ ਦੇ ਵਿੱਚ ਡਿਸਕਾਊਂਟ ਦੇ ਦਿਓ। ਆ 2 ਦਿਨ ਦੇ ਵਿੱਚ ਹੈਗੀ ਆ, 600 ਰੁਪਏ ਦੇ ਵਿੱਚ ਤੁਸੀਂ ਜੁਆਇਨ ਕਰ ਲਓ, ਠੀਕ ਹੈ। ਉਸ ਤੋਂ ਬਾਅਦ ਇਹ ਚੀਜ਼ ਦਾ ਕਿਸੇ ਵੀ ਵਿਦਿਆਰਥੀ ਦਾ ਜਿਹੜਾ ਉਹ ਫੋਨ ਨਾ ਆਵੇ। ਤੀਜੀ ਚੀਜ਼ ਜਿਹੜੀ ਧਿਆਨ ਵਿੱਚ ਰੱਖਣੀ ਆ, ਠੀਕ ਹੈ, ਤਾਂ ਇਹ ਚੀਜ਼ ਧਿਆਨ ਵਿੱਚ ਰੱਖਣਾ, ਟੈਸਟ ਰੋਜ਼ ਕੁਐਸਚਨ ਇੱਥੇ ਡਿਸਕਸ਼ਨ ਕਰ ਹੀ ਰਿਹਾ ਤੁਹਾਡੇ। ਤਾਂ ਜਿਹੜੇ ਜਿਹੜੇ ਵਿਦਿਆਰਥੀਆਂ ਨੇ ਟੈਸਟ ਸੀਰੀਜ਼ ਕਰਨੀ ਆ, 20,000 ਸਵਾਲ ਹੋਊਗਾ, ਬੜਾ ਘੈਂਟ ਸਵਾਲ ਹੋਊਗਾ ਹਰ ਚੀਜ਼ ਦੇ ਉੱਤੇ। ਮੰਨ ਲਓ ਜਿਵੇਂ ਲਿਬਰਲਿਜ਼ਮ ਦੇ ਸਵਾਲਾਂ ਦੇ ਉੱਤੇ, ਫੋਰਨ ਪਾਲਿਸੀ ਦੇ ਸਵਾਲਾਂ ਦੇ ਉੱਤੇ, ਮਾਰਕਸਵਾਦ ਦੇ ਸਵਾਲਾਂ ਦੇ ਉੱਤੇ, ਲਿਬਰਟੀ ਦੇ ਉੱਤੇ, ਠੀਕ ਹੈ, ਸਾਰਕ ਦੇ ਉੱਤੇ, ਯੂਐਨ ਦੇ ਉੱਤੇ ਬੜੇ ਟ੍ਰੈਂਡਿੰਗ ਸਵਾਲ ਨੇ। ਮਤਲਬ ਬਹੁਤ ਜ਼ਿਆਦਾ ਕੰਮ ਹਰੇਕ ਸਵਾਲ ਦੇ ਉੱਤੇ ਕੀਤਾ ਗਿਆ ਹੈ, ਵਿਦ ਐਕਸਪਲੇਨੇਸ਼ਨ ਨੇ। ਤਾਂ ਐਕਸਪਲੇਨੇਸ਼ਨ ਤਾਂ ਚਲੋ ਇੱਥੇ ਕਰਵਾ ਵੀ ਰਿਹਾ, ਕੁਛ ਨਾ ਕੁਛ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਟੈਸਟ 20,000 ਸਵਾਲ ਆ ਤੁਹਾਨੂੰ ਉਹਦੇ ਚ ਮਿਲ ਜੂਗਾ। ਟੈਸਟ ਜੁਆਇਨ ਕਰਕੇ ਇਸ ਨੰਬਰ ਤੇ ਕਾਲ ਮੈਸੇਜ ਆ ਜਿਹੜੀ ਉਹ ਕਰ ਸਕਦੇ ਹੋ। ਵਿਦੇਸ਼ ਨੀਤੀ ਦੀ 9ਵੀਂ ਕਲਾਸ ਨਾਲ ਜੁੜ ਜਾ ਰਹੇ ਹਾਂ। ਉਸ ਤੋਂ ਬਾਅਦ ਆਹ ਚੀਜ਼ ਤੁਹਾਡੇ ਸਾਹਮਣੇ ਰਹੀ। ਪਹਿਲਾ ਸਵਾਲ, ਵਿਗਿਆਨਿਕ ਅਰਥਾਂ ਦੇ ਵਿੱਚ ਨੇਮ, ਜਿਹਨੂੰ ਅਸੀਂ ਨਾਨ ਅਲਾਈਨਮੈਂਟ ਮੂਵਮੈਂਟ ਕਿਹਾ ਜਾਂਦਾ ਹੈ ਜਾਂ ਗੁੱਟ ਨਿਰਪੇਖ, ਜਿਹੜਾ ਅਸੀਂ ਆ ਗੁੱਟ ਨਿਰਪੇਖ, ਜਾਂ ਇਹਨੂੰ ਅਸੀਂ ਇੱਕ ਹੋਰ ਸ਼ਬਦਾਂ ਵਿੱਚ ਬੋਲਦੇ ਆ ਗੈਰ ਗਠਬੰਧਨ ਸ਼ਬਦ ਦੀ ਵਰਤੋਂ ਸਭ ਤੋਂ ਪਹਿਲਾਂ ਕਿਸ ਨੇ ਕੀਤੀ? ਤਾਂ ਇਹਦਾ ਸਾਰੇ ਜਣੇ ਵਿਦਿਆਰਥੀ ਜਿਹੜੇ ਆ ਉਹ ਆਨਸਰ ਕਰ ਦਿਓ ਜੀ। ਕਲਾਸ ਸਟਾਰਟ ਹੋ ਚੁੱਕੀ ਆ। ਤਾਂ ਪਹਿਲਾ ਸਵਾਲ ਤੁਹਾਡੇ ਚ ਆ ਕਿ ਵਿਗਿਆਨਿਕ ਅਰਥਾਂ ਵਿੱਚ ਗੈਰ ਗੱਠਜੋੜ ਸ਼ਬਦ ਜਾਂ ਸਾਇੰਟੀਫਿਕ ਸੈਂਸ ਦੇ ਵਿੱਚ ਨੇਮ ਸ਼ਬਦ ਜਾਂ ਅਸੀਂ ਗੱਲ ਕਰੀਏ ਨਾਨ ਅਲਾਈਨਮੈਂਟ ਸ਼ਬਦ ਦੀ ਵਰਤੋਂ ਕਿਹਨੇ ਕੀਤੀ? ਤਾਂ ਸਭ ਤੋਂ ਪਹਿਲਾਂ ਕਿਹਨੇ ਕੀਤੀ ਜੀ? ਹਾਂ, ਬਿਲਕੁਲ ਕੁਐਸਚਨ ਦੀ ਐਕਸਪਲੇਨੇਸ਼ਨ ਹੋਊਗੀ ਉਹਦੇ ਵਿੱਚ। ਤਾਂ ਜਲਦੀ ਜਲਦੀ ਦੱਸੋ ਸਾਰੇ ਵਿਦਿਆਰਥੀ। ਇੱਕ ਕੰਮ ਫਿਰ ਮੈਂ ਕਹਿਣਾ ਹੁੰਦਾ ਕਿ ਸਾਰੇ ਜਾਣੇ ਜਿੰਨੇ ਵਿਦਿਆਰਥੀ ਲਾਈਵ ਆਉਂਦੇ ਆ, ਮੇਰੇ ਹਿਸਾਬ ਨਾਲ ਲਾਈਕ ਕਰਨ ਨਾਲ ਨਾ ਤਾਂ ਅੰਗੂਠੇ 'ਚ ਕੋਈ ਪ੍ਰੋਬਲਮ ਆਉਂਦੀ ਹੋਊਗੀ, ਮੋਚ ਮਾਚ ਨਹੀਂ ਪੈਂਦੀ, ਤੇ ਸ਼ੇਅਰ ਕਰਨ ਦੇ ਨਾਲ ਵੀ ਤੁਹਾਨੂੰ ਕੋਈ ਟੈਕਸ ਵਗੈਰਾ ਪੇ ਨਹੀਂ ਕਰਨਾ ਪਊਗਾ। ਤਾਂ ਇਹ ਕੰਮ ਜ਼ਰੂਰ ਕਰ ਦਿਆ ਕਰੋ, ਠੀਕ ਹੈ? ਇੰਨਾ ਕੰਮ ਜੇ ਸਾਡੀ ਕੋਈ ਮਿਹਨਤ ਤਰਲਾ ਅਸੀਂ ਕਰ ਰਹੇ ਹਾਂ, ਤਾਂ ਇਹਦਾ ਆਨਸਰ ਦੱਸੋ ਤੁਸੀਂ। ਹੁਣ ਵੇਖੋ, ਇੱਕ ਗੱਲ ਫਿਰ ਕਹਿਣਾ ਮੈਂ ਵਾਰ-ਵਾਰ ਵਾਰ-ਵਾਰ, ਚੀਜ਼ਾਂ ਜਿਹੜੀਆਂ ਨੇ ਉਹ ਅਸੀਂ ਰਿਸਰਚ ਕਰਦੇ ਹਾਂ, ਚੀਜ਼ ਤੇ ਕੰਟੈਂਟ ਤੇ ਬਹੁਤ ਜ਼ਿਆਦਾ ਮਿਹਨਤ ਆ ਜਿਹੜੀ ਉਹ ਆਪਣੀ ਲੱਗੀ ਹੁੰਦੀ ਹੈ, ਆਲਰੇਡੀ ਕੀਤੀ ਹੁੰਦੀ ਹੈ। ਤਾਂ ਇਹਦਾ ਆਨਸਰ ਮੇਰੇ ਪਿਆਰੇ ਵਿਦਿਆਰਥੀਓ ਉਹ ਕੀ ਆ? ਬੀ ਆਨਸਰ ਆ। ਗੱਲ ਧਿਆਨ ਵਿੱਚ ਰੱਖਣੀ ਆ। ਕੀ ਆਨਸਰ ਆ? ਬੀ, ਜਾਰਜ ਲਿਸਕਾ। ਇਹਦਾ ਆਨਸਰ ਕੀ ਆ? ਜਾਰਜ ਲਿਸਕਾ ਇਸ ਦਾ ਆਨਸਰ ਆ। ਬੀ ਆਨਸਰ ਸਾਰੇ ਵਿਦਿਆਰਥੀਆਂ ਨੇ ਲਾਉਣਾ ਹੈ, ਕਿਉਂਕਿ ਇੱਕ ਗੱਲ ਧਿਆਨ ਵਿੱਚ ਰੱਖਣਾ, ਵੈਸੇ ਕ੍ਰਿਸ਼ਨ ਮੈਨਨ ਨੇ ਸਭ ਤੋਂ ਪਹਿਲਾਂ ਪ੍ਰਯੋਗ ਕੀਤੀ ਨਾਨ ਅਲਾਈਨਮੈਂਟ ਸ਼ਬਦ, ਸਭ ਤੋਂ ਪਹਿਲਾਂ ਜਿਹੜਾ ਸੀ ਉਹ ਨਹਿਰੂ ਨੇ ਵਰਤਿਆ, ਠੀਕ ਹੈ? ਇਹ ਗੱਲ ਧਿਆਨ ਵਿੱਚ ਨਾ। ਗੁੱਟ ਨਿਰਪੇਖ ਸ਼ਬਦ ਸਭ ਤੋਂ ਪਹਿਲਾਂ ਜਿਹੜਾ ਵਰਤਿਆ ਸੀ ਉਹ ਕਿਹਨੇ ਵਰਤਿਆ ਸੀ? ਉਹ ਵੀ ਕੇ ਕ੍ਰਿਸ਼ਨ ਮੈਨਨ ਨੇ ਵਰਤਿਆ ਸੀ। ਪਰ ਵਿਗਿਆਨਿਕ ਤਰੀਕੇ ਦੇ ਵਿੱਚ, ਮੈਂ ਸਾਇੰਟੀਫਿਕ ਕਿਹਾ, ਠੀਕ ਹੈ, ਸਾਇੰਸ ਦੇ ਤੌਰ ਤੇ ਅਸੀਂ ਗੱਲ ਕਰੀਏ, ਵਿਗਿਆਨਿਕ ਨਜ਼ਰੀਏ ਦੇ ਵਿੱਚ ਜੇ ਸ਼ਬਦ ਵਰਤਿਆ ਸੀ ਤਾਂ ਉਹ ਜਾਰਜ ਲਿਸਕਾ ਨੇ ਇਹ ਸ਼ਬਦ ਵਰਤਿਆ ਹੈ। ਔਰ ਇੱਕ ਗੱਲ ਫਿਰ ਖਿਆਲ ਵਿੱਚ ਰੱਖਣੀ, ਇਹ ਰੀਸੈਂਟਲੀ ਕੀ ਆ, ਬਿਹਾਰ ਦੇ ਪੇਪਰ ਦੇ ਵਿੱਚ, ਇੱਕ ਲੈਕਚਰਰ ਦੇ ਪੇਪਰ ਦੇ ਵਿੱਚ ਆਇਆ। ਬਿਹਾਰ ਦੇ ਵਿੱਚ ਤੁਹਾਨੂੰ ਪਤਾ ਉੱਥੋਂ ਦੀ ਬਿਹਾਰ pcs ਪੇਪਰ ਲੈਂਦੀ ਆ। ਜਿਵੇਂ ਸਾਡਾ ਇੱਥੇ ਲੈਕਚਰਰ ਦਾ ਪੇਪਰ ਨਾ, ਤਾਂ ਆਪਣਾ ਤੇ ਲੈਕਚਰ ਪੰਜਾਬ ਸਿੱਖਿਆ ਐਜੂਕੇਸ਼ਨ ਬੋਰਡ ਲੈ ਰਹੀ ਆ। ਜੇ ਤਾਂ ਪੀਪੀਐਸਸੀ ਲਵੇ, ਜਿਵੇਂ ਹੁਣ ਪ੍ਰੋਫੈਸਰ ਦੀ 1800 ਪੋਸਟਾਂ ਆਉਣ ਵਾਲੀਆਂ, ਉਹਦਾ ਪੇਪਰ ਪੀਪੀਐਸਸੀ ਲਊਗੀ। ਤਾਂ ਬਿਹਾਰ ਦੇ ਵਿੱਚ ਲੈਕਚਰਰ ਦਾ ਪੇਪਰ ਵੀ pcs ਲੈਂਦੀ ਆ, ਬਿਹਾਰ pcs। ਤਾਂ ਬਿਹਾਰ pcs ਨੇ ਇਹ ਸਵਾਲ ਪੁੱਛਿਆ ਹੋਇਆ ਹੈ ਲੇਟੈਸਟ ਉੱਥੋਂ ਆ ਜਿਹੜੀ ਹੁਣ ਮੋਦੀ ਦੀ ਸਰਕਾਰ ਦੁਬਾਰਾ ਫਿਰ ਬਣੀ ਆ, ਇਸ ਤੋਂ ਪਹਿਲਾਂ ਪੋਸਟਾਂ ਆਈਆਂ ਸੀ, ਉੱਥੋਂ ਇਹ ਸਵਾਲ ਤੁਹਾਡੇ ਵਾਸਤੇ ਕੱਢ ਕੇ ਲੈ ਕੇ ਆਇਆ, ਰਿਸਰਚ ਕਰਕੇ ਲੈ ਕੇ ਆਇਆ। ਸਾਰਾ ਕੁਝ ਤੁਹਾਡੇ ਸਾਹਮਣੇ ਪਿਆ ਕਿ ਗੱਠਜੋੜ ਸ਼ਬਦ ਦੀ ਪਹਿਲੀ ਵਾਰ ਭਾਰਤ ਦੇ ਰੱਖਿਆ ਮੰਤਰੀ ਵੀ.ਕੇ. ਕ੍ਰਿਸ਼ਨਾ ਮੈਨਨ ਨੇ 1953 ਕੀਤੀ, ਪਰ ਵਿਗਿਆਨਿਕ ਅਰਥਾਂ ਵਿੱਚ ਇਹ ਗੈਰ ਗੱਠਜੋੜ ਸ਼ਬਦ ਆ ਜਿਹੜਾ ਮੇਰੇ ਪਿਆਰੇ ਬੱਚਿਓ, ਇਹਦੀ ਵਰਤੋਂ ਜਿਹੜੀ ਸੀ ਜਾਰਜ ਲਿਸਕਾ ਨੇ ਕੀਤੀ। ਪਰ ਇਹ ਇੱਕ ਉਲਝਣ ਪਾਈ ਜਾਂਦੀ। ਨਹਿਰੂ ਨੇ ਕੀ ਕੀਤਾ? ਨਹਿਰੂ ਨੇ 1954 ਕੋਲੰਬੋ ਕਾਨਫਰੰਸ ਦੇ ਵਿੱਚ ਗੱਠਜੋੜ ਸ਼ਬਦ ਦੀ ਵਰਤੋਂ ਕੀਤੀ ਹੈ। ਇਹ ਵੀ ਪੇਪਰ ਅਜੇ ਨਹਿਰੂ ਨੇ ਸਭ ਤੋਂ ਪਹਿਲਾਂ ਕਦੋਂ ਪ੍ਰਯੋਗ ਕੀਤਾ, ਤਾਂ ਉਹ ਵੀ ਧਿਆਨ ਵਿੱਚ ਰੱਖਣਾ। ਤਾਂ ਇਹਦੇ ਵਿੱਚ ਇੱਕ ਚੀਜ਼ ਹੋਰ ਕੀ ਆ, ਹਾਂ, ਉਹਦੇ ਪਿੱਛੇ ਪੰਜਾਬ pcs ਦੇ ਸਾਰੇ ਸਵਾਲ ਤਾਂ ਮੈਂ ਆਲਰੇਡੀ ਪਹਿਲੇ ਹੀ ਕਰਾ ਚੁੱਕਿਆ, ਬੜੇ ਸੋਹਣੇ ਤਰੀਕੇ ਨਾਲ ਤੁਹਾਨੂੰ ਕਰਵਾਏ ਆ, ਠੀਕ ਹੈ। ਇੱਕ ਤਾਂ ਲੋਕ ਤਾਂ ਵਾਅਦੇ ਕਰਦੇ ਹੁੰਦੇ ਨਾ, ਸਾਡੇ ਪੜ੍ਹਾਈ ਚੋਂ ਆਇਆ ਆਇਆ, ਉਹ ਆਇਆ, ਉਹ ਆਇਆ। ਅਸੀਂ ਤਾਂ ਇਹ ਗੱਲ ਕਹਿੰਦੇ ਆ, ਵੀਡੀਓ ਵੀ ਪੁਰਾਣੀ ਪੱਟ ਕੇ ਲੈ ਆਉਂਗਾ, ਜਿਹਦੇ ਵਿੱਚ ਅਸੀਂ ਇਹ ਗੱਲ ਕਹੀ ਸੀ ਕਿ ਇੱਕ ਪ੍ਰਮਾਣ ਪੱਤਰ ਧਨ ਬਿੱਲ ਦਾ ਜਿਹੜਾ ਹੈ ਉਹ ਸਪੀਕਰ ਦੁਆਰਾ ਦਿੱਤਾ ਜਾਂਦਾ ਤੇ ਉਹ ਰਾਸ਼ਟਰਪਤੀ ਕੋਲ ਲੈ ਕੇ ਜਾਣਾ ਪੈਂਦਾ ਹੈ। ਉਹ ਬਕਾਇਦਾ ਗੱਲ ਕਹੀ ਸੀ ਮੈਂ, ਉਹ ਪੇਪਰ 'ਚ ਸਵਾਲ ਆਇਆ, ਮੈਨੂੰ ਲక్ష్ਮੀਕਾਂਤ 'ਚ ਵਿਖਾ ਦਿਓ। ਕੋਈ ਬੰਦਾ ਇੱਥੇ ਅਕੈਡਮੀ ਵਾਲੇ ਪੜ੍ਹਾਉਂਦੇ ਆ, ਕੋਈ ਮੈਨੂੰ ਆਪਦਾ ਸਕਰੀਨਸ਼ਾਟ ਵਿਖਾ ਦੇ, ਮੇਰੇ ਪੇਡ ਵਿਦਿਆਰਥੀ ਵਿੱਚ ਬੈਠੇ ਆ, ਨਹੀਂ ਇਹ ਚੀਜ਼ ਕਰਵਾਈ ਤਾਂ ਦੱਸੋ ਮੈਨੂੰ। ਅਸੀਂ ਤਾਂ ਵਾਅਦਾ ਕਰਦੇ ਆ। ਮੈਂ ਤਾਂ ਆਪਦੀ ਟੈਸਟ ਸੀਰੀਜ਼ ਦੇ ਵਿੱਚ ਵੀ ਕਹਿਣਾ ਕਿ ਆ ਟੈਸਟ ਸੀਰੀਜ਼ ਜੁਆਇਨ ਕਰ ਲਓ, master cadre ਤੋਂ ਬਾਅਦ ਦੀ ਗੱਲ ਆ, ਜੂਨ ਦੇ ਵਿੱਚ ਯੂਜੀਸੀ ਨੈਟ ਦਾ ਪੇਪਰ ਹੋਊਗਾ, 90 ਸਵਾਲ ਨਾ ਆਉਣ, ਮੈਂ ਕਹਿੰਦਾ ਪੜ੍ਹਾਉਣਾ ਛੱਡ ਜੂ। ਤਾਂ ਇਹ ਚੀਜ਼ਾਂ ਜਿਹੜੀਆਂ ਨੇ ਖਿਆਲ ਵਿੱਚ ਰੱਖਣੀਆਂ। ਚਲੋ ਅੱਗੇ ਆ ਜਾਓ ਤੁਸੀਂ, ਅਗਲਾ ਸਵਾਲ ਤੁਹਾਡੇ ਸਾਹਮਣੇ ਰਿਹਾ। ਸਵਾਲ ਕੀ ਆ? ਪੰਜਾਂ ਦੀ ਪਹਿਲ ਸ਼ਕਤੀ। ਚਲੋ ਇਹ ਬੜੀ ਵਾਰੀ ਮੈਂ ਪਹਿਲਾਂ ਪੜ੍ਹਾ ਦਿੱਤਾ ਹੈ, ਠੀਕ ਹੈ, ਕਿ ਆਪਾਂ ਗੱਲ ਕਰੀਏ ਕਿਹੜਾ ਲੀਡਰ ਸ਼ਾਮਲ ਨਹੀਂਗਾ, ਤਾਂ ਕਿਹੜੇ ਪੰਜ ਆਪਾਂ ਗੱਲ ਕਰੀਏ, ਪੰਜ ਨੇ ਪਹਿਲ ਕਦਮੀ ਕੀਤੀ ਸੀ, ਠੀਕ ਹੈ, ਉਹਦੇ ਵਿੱਚੋਂ ਕਿਹੜਾ ਨਹੀਂਗਾ? ਨਹਿਰੂ ਵੀ ਸੀ, ਨਾਸਰ ਵੀ ਸੀ, ਟੀਟੂ ਵੀ ਸੀ, ਠੀਕ ਹੈ, ਤੇ ਵੈਸੇ ਤਾਂ ਐਨਕੁਰਮਾ ਇਹ ਵੀ ਹੈਗਾ ਸੀ, ਠੀਕ ਹੈ, ਇਹ ਗੱਲ ਧਿਆਨ ਵਿੱਚ ਰੱਖਣਾ ਕਿ ਨਹੀਂ ਹੈਗਾ ਸੀ, ਇਹ ਵੀ ਉਹਦੇ ਵਿੱਚ ਹੈਗਾ ਸੀ, ਪਰ ਇਹਦੇ ਵਿੱਚ ਤਾਂ ਫਿਰ ਕੀ ਆ ਗਿਆ? ਹਾਂ, ਥੋੜਾ ਜਿਹਾ ਹੋਊਗਾ ਪ੍ਰੋਬਲਮ। ਹਾਂ, ਆਨਸਰ ਡੀ ਆ। ਚਲੋ ਤਾਂ ਇਹਦੇ ਵਿੱਚ ਡੀ ਉਹਨਾਂ ਨੇ ਪਾ ਦਿੱਤਾ ਹੈ, ਠੀਕ ਹੈ। ਤਾਂ ਇੰਡੋ ਵੈਸੇ ਤਾਂ ਇਹ ਵੀ ਹੈਗਾ ਸੀ, ਠੀਕ ਹੈ, ਕਵਾਮੇ ਦੁਰਗਾ ਘਾਨਾ ਵੀ ਇਹਦੇ ਵਿੱਚ ਹੈਗਾ ਸੀ, ਠੀਕ ਹੈ। ਇਹ ਗੱਲ ਅੰਡਰਸਟੈਂਡ ਕਰਨੀ ਆ। ਤੇ ਮੇਰੇ ਹਿਸਾਬ ਨਾਲ ਚਲੋ ਮੈਂ ਇਹਨੂੰ ਥੋੜਾ ਵੇਖ ਲੈਣਾ, ਸਟੱਡੀ ਕਰ ਲੈਣਾ ਇਸ ਚੀਜ਼ ਦੇ ਵਿੱਚ ਕੀ ਪ੍ਰੋਬਲਮ ਕੀ ਆਈ ਹੈ ਸਵਾਲ ਦੇ ਵਿੱਚ। ਵੈਸੇ ਤਾਂ ਆਨਸਰ ਇਹ ਵੀ ਸਹੀ ਬਣੂਗਾ, ਠੀਕ ਹੈ, ਇਹ ਨਹੀਂ ਕਿ ਇਹ ਨਹੀਂ ਸਹੀ ਬਣੂਗਾ, ਇਹ ਵੀ ਸਹੀ ਬਣੂਗਾ। ਤੇ ਆਪਾਂ ਵੇਖ ਲੈਂਦੇ ਆ।
ਜਿਹੜਾ ਅਸੀਂ ਗੱਲ ਕਰੀਏ, ਨਕਰੂਮਾ ਪੰਜ ਦੀ ਪਹਿਲ ਵਿੱਚ ਸ਼ਾਮਲ ਨਹੀਂ ਸੀ, ਉਹ ਸਿਰਫ ਇੱਕ ਸਮਰਥਕ ਸੀ। ਹਾਂ, ਇਹ ਹੋ ਸਕਦਾ ਹੈ। ਇਹ ਸੂਖਮ ਅੰਤਰ ਅਕਸਰ ਯੂਪੀਐਸਸੀ ਵਿੱਚ ਪੁੱਛਿਆ ਜਾਂਦਾ ਹੈ। ਇਹ ਇਸ ਤਰੀਕੇ ਦਾ ਸਵਾਲ ਯੂਪੀਐਸਸੀ ਦੇ ਪੁੱਛਿਆ ਜਾਂਦਾ ਹੈ। ਇਹ ਗੱਲ ਧਿਆਨ ਵਿੱਚ ਰੱਖਣਾ। ਤਾਂ ਇਹ ਫੋਕਸ ਆ ਜਿਹੜਾ ਉਹ ਤੁਸੀਂ ਖਿਆਲ ਵਿੱਚ ਕਰਕੇ ਰੱਖਣਾ। ਬੰਡੂਗ ਸੰਮੇਲਨ 1955 ਦੇ 10 ਪ੍ਰਿੰਸੀਪਲ ਜਿਹੜੇ ਹੈਗੇ ਨੇ, ਉਹਨਾਂ ਵਿੱਚ ਸ਼ਾਮਲ ਨਹੀਂ ਹੈ। ਤਾਂ 10 ਪ੍ਰਿੰਸੀਪਲਾਂ ਵਿੱਚ ਕਿਹੜਾ ਸ਼ਾਮਲ ਨਹੀਂ ਹੈਗਾ? ਠੀਕ ਹੈ, ਦੱਸੋ ਅੱਗੇ ਜਾ ਕੇ ਇਹਦਾ ਆਨਸਰ ਆ। ਠੀਕ ਹੈ, ਅੱਗੇ ਦੱਸੋ ਜੀ, ਕੀ ਆਨਸਰ ਆਊਗਾ? ਕੀ ਆਨਸਰ ਆਊਗਾ? ਜਲਦੀ ਆਨਸਰ ਪਾਓ ਤੁਸੀਂ। ਕੀ ਆਨਸਰ ਆਊਗਾ ਇਸ ਸਵਾਲ ਦਾ? 10 ਪ੍ਰਿੰਸੀਪਲ ਜਿਹੜੇ ਹੈਗੇ ਨੇ, ਉਹਨਾਂ ਵਿੱਚੋਂ ਕਿਹੜਾ ਨਹੀਂ ਹੈਗਾ? ਸਾਰੇ ਰਾਸ਼ਟਰਾਂ ਦੀ ਪ੍ਰਭੂਸੱਤਾ ਅਤੇ ਖੇਤਰੀ ਅਖੰਡਤਾ ਦਾ ਸਨਮਾਨ, ਸਮੂਹਿਕ ਸੁਰੱਖਿਆ ਸਮਝੌਤੇ ਦਾ ਉਪਯੋਗ ਮਹਾਂਸ਼ਕਤੀਆਂ ਦੇ ਹਿੱਤ ਵਿੱਚ ਨਾ ਕਰਨਾ, ਸਾਰੇ ਅੰਤਰਰਾਸ਼ਟਰੀ ਵਿਵਾਦਾਂ ਦਾ ਸ਼ਾਂਤੀਪੂਰਨ ਨਿਪਟਾਰਾ ਕਰਨਾ, ਸੰਯੁਕਤ ਰਾਸ਼ਟਰ ਸੁਰੱਖਿਆ ਪਰਿਸ਼ਦ ਵਿੱਚ ਵਿਟੋ ਅਧਿਕਾਰ ਦਾ ਵਿਸਤਾਰ ਕਰਨਾ। ਠੀਕ ਹੈ, ਇੱਕ ਨਾ ਇਹਦੇ ਚ ਦੋ ਸਵਾਲ ਬਣ ਕੇ ਨਿਕਲਦੇ ਆ, ਮੈਂ ਦੋ ਚੀਜ਼ਾਂ ਕਹਿ ਦਿੰਦਾ। ਇੱਕ ਸਵਾਲ ਪੇਪਰ 'ਚ ਡਾਇਰੈਕਟ ਇਹ ਵੀ ਆ ਜਾਏਗਾ ਕਿ ਜਿਹੜਾ ਬੰਡੂਕ ਸੰਮੇਲਨ ਹੋਇਆ ਸੀ ਨਾ, ਇਹਦੇ 'ਚ ਕਿੰਨੇ ਪ੍ਰਿੰਸੀਪਲ ਸੀ? 10 ਪ੍ਰਿੰਸੀਪਲ ਸੀ। ਇਹਨਾਂ ਪ੍ਰਿੰਸੀਪਲਾਂ ਨੂੰ ਕੀ ਕਿਹਾ ਜਾਂਦਾ? ਪੇਪਰ 'ਚ ਵੀ ਸਵਾਲ ਆਉਂਦਾ ਹੈ। ਤਾਂ ਇਹਨੂੰ ਆਪਾਂ ਕਹਾਂਗੇ ਦਸਾਂ ਸਿਲਾ ਬੰਗਡੂੰਗ। ਆਹ ਚੀਜ਼ ਧਿਆਨ ਵਿੱਚ ਰੱਖਣਾ, ਇਹ ਚੀਜ਼ ਕਹੀ ਜਾਂਦੀ ਆ। ਇਹ ਪੇਪਰ ਦੇ ਵਿੱਚ ਸਵਾਲ ਆਇਆ ਹੋਇਆ ਹੈ, ਕਿਉਂਕਿ ਆਪਾਂ ਇੱਕ ਗੱਲ ਕਹਿਣੀ, ਪੁਰਾਣੇ ਪੇਪਰ ਕਰਨ ਦਾ ਮੀਨਿੰਗ ਕੀ ਆ? ਪੁਰਾਣੇ ਪੇਪਰਾਂ ਦਾ ਅਰਥ ਤਾਂ ਸਮਝੋ ਨਾ ਤੁਸੀਂ। ਜੇ ਤੁਸੀਂ ਪੁਰਾਣੇ ਪੇਪਰਾਂ ਦਾ ਅਰਥ ਨਹੀਂ ਅੰਡਰਸਟੈਂਡ ਕਰ ਪਾਏ, ਮੀਨਿੰਗ ਨਹੀਂ ਸਮਝ ਪਾਏ, ਤਾਂ ਅਕਸਰ ਤੁਸੀਂ ਕੀ ਕਰੋਗੇ? ਗਲਤੀ ਕਰੋਗੇ। ਤਾਂ ਇਸੇ ਤਰ੍ਹਾਂ ਇਹਦਾ ਆਨਸਰ ਕੀ ਆ ਗਿਆ ਮੇਰੇ ਪਿਆਰੇ ਬੱਚਿਓ? ਡੀ ਆਨਸਰ ਆ ਗਿਆ। ਇਹ ਚੀਜ਼ ਅੰਡਰਸਟੈਂਡ ਕਰ ਲੈਣੀ ਆ, ਸਮਝ ਲੈਣਾ। ਅਗਲਾ ਸਵਾਲ ਤੁਹਾਡੇ ਸਾਹਮਣੇ ਰਿਹਾ। ਸਵਾਲ ਕੀ ਆ? ਹੇਠ ਲਿਖਿਆਂ ਵਿੱਚੋਂ ਕਿਹੜਾ ਨੇਮ ਮੈਂਬਰਸ਼ਿਪ ਦੀ ਸ਼ਰਤ ਨਹੀਂ ਗੀ? ਤਾਂ ਨੇਮ ਦਾ ਮੈਂਬਰ ਬਣਨ ਦੀ ਕਿਹੜੀ ਸ਼ਰਤ ਆ ਇਹਨਾਂ ਵਿੱਚੋਂ ਨਹੀਂ ਗੀ? ਤਾਂ ਕਿਹੜੇ ਕਿਹੜੇ ਨੇ, ਜਲਦੀ ਦੱਸੋ ਤੁਸੀਂ ਜਿੰਨੇ ਵਿਦਿਆਰਥੀ ਜੁੜੇ ਨੇ। ਤਾਂ ਫਿਰ ਮੈਂ ਇਹ ਗੱਲ ਕਹਿਣਾ ਕਿ ਇੱਕ ਵਾਰ ਕਲਾਸ ਨੂੰ ਸਾਰੇ ਵਿਦਿਆਰਥੀ ਆ ਜਿਹੜੀ ਉਹ ਸ਼ੇਅਰ ਕਰ ਦਿਆ ਕਰੋ। ਇੱਕ ਮਾਣ ਤਾਣ ਆ ਉਹ ਵੱਡੇ ਪੱਧਰ ਦੇ ਵਿੱਚ ਕਰਿਆ ਕਰੋ, ਕਲਾਸ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਇੱਕ ਚੀਜ਼ ਹੋਰ ਕਹਿਣਾ ਕਿ ਮੈਨੂੰ ਆ ਵਿੱਚ ਥੰਬਨੇਲ ਪਾਉਣਾ ਸੀ, ਥੋੜਾ ਜਿਹਾ ਮੈਂ ਲੇਟ ਹੋ ਗਿਆ, ਮੈਂ ਲਿਖਿਆ ਨਹੀਂ। ਇੱਕ ਕੰਮ ਹੋਰ ਤੁਹਾਡੇ ਵਾਸਤੇ ਕਰ ਦਿੱਤਾ। ਉਹ ਕੰਮ ਕੀ ਕਰ ਦਿੱਤਾ ਗਿਆ ਹੈ? ਆਹ ਚੀਜ਼ ਦਾ ਸਕਰੀਨਸ਼ਾਟ ਲੈ ਲਓ। ਕੀ ਲੈ ਲਓ? ਸਕਰੀਨਸ਼ਾਟ ਲੈ ਲਓ। ਜਿਹੜੇ ਰਿਕਾਰਡਡ ਵੇਖਣਗੇ ਉਹ ਵੀ ਵੇਖ ਲਓ। ਵੀਰਵਾਰ, ਠੀਕ ਹੈ, ਕਿਹੜੀ ਗੱਲ ਅਸੀਂ ਗੱਲ ਕਰੀਏ? ਵੀਰਵਾਰ, ਠੀਕ ਹੈ, ਕਿੰਨੇ ਵਜੇ? ਵੀਰਵਾਰ ਥੋੜਾ ਜਿਹਾ ਆਪਾਂ ਟਾਈਮ ਨਾਲ ਆਉਣਾ। ਵੈਸੇ ਆਪਣੀ ਕਲਾਸ 8 ਵਜੇ ਆ, ਵੀਰਵਾਰ ਤੁਹਾਨੂੰ 8:30 ਆਉਣਾ ਪਊਗਾ। ਆਉਣਾ ਕੀ ਪਊਗਾ? ਵਿਦੇਸ਼ ਨੀਤੀ ਦੇ 100 ਟੌਪ ਦੇ, ਵਿਦੇਸ਼ ਨੀਤੀ ਦੇ ਕਿੰਨੇ ਟੌਪ ਦੇ 100 ਸਵਾਲਾਂ ਨਾਲ ਕਿੰਨੇ ਐਮਸੀਕਿਊਜ਼? 100 ਪਲੱਸ ਐਮਸੀਕਿਊਜ਼ ਜਿਹੜੇ ਨੇ ਉਹ ਵੀਰਵਾਰ ਕਲਾਸ ਆਊਗੀ। ਆ ਸਕਰੀਨਸ਼ਾਟ ਪਾ ਲਿਓ। ਕਲਾਸ ਕਿੰਦੀ ਹੋਊਗੀ? ਵਿਦੇਸ਼ ਨੀਤੀ ਦੀ, ਔਰ ਵਿਦ ਐਕਸਪਲੇਨੇਸ਼ਨ ਹੋਊਗੀ, ਨਾਲ ਦੀ ਨਾਲ ਉਹਦੀ ਐਕਸਪਲੇਨੇਸ਼ਨ ਹੀ ਹੋਊਗੀ। ਔਰ ਸਵਾਲਾਂ ਦਾ ਰਿਸੋਰਸ ਕੀ ਰਹੂਗਾ, ਮੈਂ ਇਹ ਵੀ ਦੱਸ ਦਿੰਦਾ।
ਰਿਸੋਰਸ ਇਹ ਆ ਕਿ ਕਲਾਸ ਦੇ ਵਿੱਚ 100 ਵਿਦਿਆਰਥੀ ਲਾਈਵ ਆਉਣਾ ਚਾਹੀਦਾ। ਜੇ 100 ਵਿਦਿਆਰਥੀ ਲਾਈਵ ਨਾ ਆਇਆ ਤਾਂ ਇਹ ਕਲਾਸ ਵਿੱਚੇ ਛੱਡ ਦੂੰਗਾ ਮੈਂ, ਠੀਕ ਹੈ? ਇਹ ਗੱਲ ਧਿਆਨ ਵਿੱਚ ਰੱਖਣਾ, ਮੈਂ ਬਸ 10-20 ਸਵਾਲ ਕਰਾ ਕੇ ਵਿੱਚੇ ਛੱਡ ਦੂੰ। 100 ਵਿਦਿਆਰਥੀ ਲਾਈਵ ਆਉਣਾ ਚਾਹੀਦਾ, ਇਹ ਤੁਹਾਡੀ ਹੁਣ ਜ਼ਿੰਮੇਵਾਰੀ ਆ, ਨਾ ਇਹ ਵਿੱਚੇ ਛੱਡ ਦੂੰ। ਔਰ ਇਹਦਾ ਰਿਸੋਰਸ ਇਹ ਰਹੂਗਾ 100 ਸਵਾਲਾਂ ਦਾ, ਪੁਰਾਣੇ UGC net ਦੇ ਪੇਪਰ, ਪੁਰਾਣੇ ਲੈਕਚਰਰ ਦੇ ਪੇਪਰ, ਲੈਕਚਰਰ ਦੇ ਪੇਪਰ ਚੰਡੀਗੜ੍ਹ ਦਾ, ਦਿੱਲੀ ਦਾ, ਹਰਿਆਣੇ ਦਾ, ਉੱਤਰ ਪ੍ਰਦੇਸ਼ ਦਾ, ਯੂਪੀ ਦਾ, ਬਿਹਾਰ ਦਾ, ਰਾਜਸਥਾਨ ਦਾ, ਹਿਮਾਚਲ ਦਾ, ਇਹਨਾਂ ਸਾਰਿਆਂ ਨੂੰ ਰਿਸਰਚ ਕਰੂੰਗਾ। ਨਾਲ ਨਾਲ UPSC PCS ਦੇ ਵਿੱਚ ਸਾਰਕ, UNO, ਨੇਮ ਦੇ ਵਿੱਚ ਆਏ ਸਵਾਲ ਆ ਜਿਹੜੇ, ਉਹ ਰਿਸਰਚ ਕਰੂੰਗਾ, ਤਾਂ ਵਿਦ ਐਕਸਪਲੇਨੇਸ਼ਨ ਲੈ ਕੇ ਆਉਂਗਾ। ਔਰ ਮੈਂ ਵਿਸ਼ਵਾਸ ਨਾਲ ਕਹੂੰਗਾ ਕਿ ਜੇ ਤੁਸੀਂ ਉਹ 100 ਸਵਾਲ ਲਾਤੇ ਨਾ, ਤੁਹਾਡੇ 90% ਜਿਹੜਾ ਹੈ ਉਹ ਫੋਰਨ ਪਾਲਿਸੀ ਉੱਥੋਂ ਹੀ ਨਿਬੜ ਜੂਗੀ, ਠੀਕ ਹੈ? ਇਹ ਗੱਲ ਧਿਆਨ ਵਿੱਚ ਰੱਖਣਾ, ਪਰ ਆਹ ਚੀਜ਼ ਦਾ ਸਕਰੀਨਸ਼ਾਟ ਲਾ ਲਓ, ਠੀਕ ਹੈ? ਕਿ ਇਹ ਕੰਮ ਕੀ ਕਰਨਾ ਇਹਦੇ ਵਿੱਚ ਤੁਸੀਂ ਦੋ ਕੰਮ ਕਰਨੇ ਆ। ਇੱਕ ਤਾਂ ਵੀਰਵਾਰ 8 ਵਜੇ ਕਲਾਸ ਚ ਆਉਣਾ, ਦੂਜਾ ਕੰਮ ਕੀ ਕਰਨਾ ਹੈ? ਦੂਸਰਾ ਕੰਮ ਇਹ ਕਰਨਾ ਕਿ ਇਹਦੀ ਪ੍ਰਮੋਸ਼ਨ ਕਰਨੀ ਆ, ਮੇਰੇ ਪ੍ਰਮੋਸ਼ਨ ਤੁਸੀਂ ਕਰਨੀ ਹੈ ਮੇਰੀ। ਅਗਲਾ ਸਵਾਲ ਤੁਹਾਡੇ ਸਾਹਮਣੇ ਆ ਗਿਆ। ਚਲੋ ਸਵਾਲ ਆਪਾਂ ਅੰਡਰਸਟੈਂਡ ਕਰ ਦਿੰਦੇ ਆ। ਸੀ ਆਨਸਰ ਇਹਦਾ ਆ ਗਿਆ, ਠੀਕ ਹੈ? ਕਿ ਸ਼ਰਤ ਕੀ ਆ ਕਿ ਮਹਾਸ਼ਕਤੀਆਂ ਦੇ ਨਾਲ ਕੋਈ ਸੈਨਿਕ ਸੰਧੀ ਜਿਹੜੀ ਕਰਨੀ ਆ, ਉਹ ਇਹਦਾ ਆਨਸਰ ਜਿਹੜਾ ਹੈ ਉਹ ਆਵੇਗਾ ਕਿ ਤੁਸੀਂ ਕਿਸੇ ਮਹਾਸ਼ਕਤੀ ਨਾਲ, ਮੰਨ ਲਓ ਇੱਕ ਗੱਲ ਕਹਿੰਦੇ, ਨੇਮ ਬਣਿਆ ਕਿਉਂ? ਜੇ ਸਿੰਪਲ ਜੀ ਗੱਲ ਹੈ ਤੇ ਮੈਂ ਸਮਝਾਵਾਂ, ਸਿੰਪਲ ਜੀ ਗੱਲ, ਠੀਕ ਹੈ? ਠੀਕ ਹੈ, ਗੱਲ ਧਿਆਨ ਵਿੱਚ ਰੱਖਣਾ। ਅਗਲਾ ਗੱਲ ਕੀ ਆ, ਸੁਣ ਲਓ ਧਿਆਨ ਨਾਲ, ਮੈਂ ਇੱਕ ਸਿੰਪਲ ਸਿੰਪਲ ਸਵਾਲ ਜਿਹੜੀ ਆ ਉਹ ਅੰਡਰਸਟੈਂਡ ਕਰ ਦੇਣਾ ਸਧਾਰਨ ਸ਼ਬਦਾਂ ਦੇ ਵਿੱਚ। ਸਧਾਰਨ ਸ਼ਬਦਾਂ 'ਚ ਇਹ ਕਰ ਦੇਣਾ ਕਿ ਨੇਮ ਕਦੋਂ ਬਣਿਆ? ਜਦੋਂ 1945 ਵਿੱਚ ਦੂਜਾ ਵਿਸ਼ਵ ਯੁੱਧ ਹੋਇਆ, ਇੱਕ ਪਾਸੇ USSR, ਇੱਕ ਪਾਸੇ ਕੀ ਹੈ? USA। ਤਾਂ ਜਦੋਂ USSR ਤੇ ਇੱਕ ਪਾਸੇ ਕੀ ਹੋ ਗਿਆ? USA ਹੋ ਗਿਆ। ਤਾਂ ਉਸ ਸਮੇਂ ਇੱਕ ਨਵਾਂ ਗੁੱਟ ਜਿਹੜਾ ਸੀ ਉਹ ਆਇਆ, ਜਿਹੜੇ ਹੁਣੇ ਹੁਣੇ ਦੇਸ਼ ਆਜ਼ਾਦ ਹੋਏ ਸੀ 1945 ਚ, ਉਹਨਾਂ ਦਾ ਨੇਮ ਬਣਾਇਆ ਸੀ। ਤਾਂ ਉਹਨਾਂ ਕਿਹਾ ਸੀ ਕਿ ਅਸੀਂ ਜਿਹੜੀਆਂ ਮਹਾਸ਼ਕਤੀਆਂ ਨੇ ਉਹਨਾਂ ਦੇ ਵਿੱਚ ਸੈਨਿਕ ਸੰਧੀਆਂ ਦੇ ਵਿੱਚ ਸ਼ਾਮਲ ਨਹੀਂ ਹੋਣਾ। ਅਗਲਾ ਸਵਾਲ ਜਿਹੜਾ 1900 ਕਦੋਂ? 79 ਵਿੱਚ। ਕਦੋਂ? 1979 ਵਿੱਚ ਹਵਾਨਾ ਸਿਖਰ ਸੰਮੇਲਨ ਵਿੱਚ ਪ੍ਰਕਿਰਤਿਕ ਮਿੱਤਰ, ਨੈਚੁਰਲ ਮਿੱਤਰ ਜਿਹੜਾ ਹੈ ਦਾ ਸਿਧਾਂਤ ਕਿਸ ਨੇ ਪੇਸ਼ ਕੀਤਾ, ਜਿਹਦਾ ਬਹੁਤ ਵੱਡੇ ਪੱਧਰ ਦੇ ਵਿੱਚ ਵਿਵਾਦ ਵੀ ਹੋ ਗਿਆ ਸੀ? ਤਾਂ ਕਿਹਨੇ ਪੇਸ਼ ਕੀਤਾ ਸੀ? ਜਲਦੀ ਜਲਦੀ ਆਨਸਰ ਦੱਸੋ ਤੁਸੀਂ। ਤਾਂ ਜੇ ਪੇਪਰ ਦੇ ਵਿੱਚ ਇੱਕ ਸਵਾਲ ਆ, ਉਹ ਧਿਆਨ ਵਿੱਚ ਰੱਖਣਾ ਹੈ। ਨਹੀਂ, ਮੈਂ ਤਾਂ ਵਿਜੇ ਕੁਮਾਰ ਕਲਾਸ ਵੱਡੀ ਕਰੂੰਗਾ, ਤੁਸੀਂ ਮਦਦ ਕਰੋ ਨਾ। ਜੇ ਵਿਦਿਆਰਥੀ ਘੱਟ ਹੋਏ ਤਾਂ ਕੋਈ ਗੱਲ ਨਹੀਂ, ਫਿਰ 20 ਮਿੰਟ ਦੀ ਸੀ ਆਪੇ ਸੀ ਤੁਹਾਡੇ ਨਾਲ ਹੀ ਆ। ਇਹ ਗੱਲ ਤਾਂ ਹੈ, ਕੋਈ ਮਾੜਾ ਮੋਟਾ ਮੋਟੀਵੇਸ਼ਨ ਤਾਂ ਚਾਹੀਏ ਹੋਈਦਾ ਹੀ ਆ। ਚਲੋ ਅਗਲਾ ਸਵਾਲ ਆ ਜਿਹੜਾ, ਆਨਸਰ ਦੱਸਣਾ ਤੁਸੀਂ ਇਹਦਾ। ਕੌਣ ਆਊਗਾ ਇਹਦਾ ਆਨਸਰ? ਕੀ ਆਨਸਰ ਆਊਗਾ ਇਹਦਾ ਪੰਜਵੇਂ ਨੰਬਰ ਦਾ?
ਪੰਜਵੇਂ ਨੰਬਰ ਦਾ ਆਨਸਰ ਕੀ ਆ ਰਿਹਾ? ਜਲਦੀ ਦੱਸੋ। ਹੁਣ ਭਾਈ ਵੇਖੋ, ਇੱਕੋ ਚੀਜ਼ ਧਿਆਨ ਵਿੱਚ ਰੱਖਣਾ, ਇਹਨੂੰ ਕੁਦਰਤੀ ਮਿੱਤਰ ਆ ਜਿਹੜਾ ਨੇਮ ਨੂੰ, ਉਹ ਕਿਹਨੇ ਕਿਹਾ ਸੀ? ਨੇਮ ਨੂੰ ਕੁਦਰਤੀ ਮਿੱਤਰ ਕਿਹਾ ਸੀ। ਕੀ ਆ, ਕਿਹਨੇ ਕਿਹਾ ਸੀ? ਉਹ ਕਿਹਾ ਸੀ ਮੇਰੇ ਪਿਆਰੇ ਫਿਦਲ ਕਾਸਤਰੋ ਨੇ। ਇਹ ਆਨਸਰ ਆ। ਫਿਦਲ ਕਾਸਤਰੋ ਕੌਣ ਸੀ? ਹਵਾਨਾ ਕਿੱਥੇ ਆ? ਹਵਾਨਾ ਕਿਊਬਾ ਦੇ ਵਿੱਚ ਆ। ਕਿਊਬਾ ਦੇ ਵਿੱਚ ਕੀ ਹੋਇਆ ਸੀ? ਸੰਮੇਲਨ ਹੋਇਆ ਸੀ। ਕਿਊਬਾ ਦੇ ਵਿੱਚ ਸੰਮੇਲਨ ਹੋਇਆ ਸੀ। ਕਿਊਬਾ ਦਾ ਉਸ ਸਮੇਂ ਰਾਸ਼ਟਰਪਤੀ ਸੀ। ਕੀ ਸੀ ਇਹ? ਕਿਊਬਾ ਦਾ ਰਾਸ਼ਟਰਪਤੀ ਸੀ। ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਮਾਰਕਸਵਾਦ ਦੀ ਤੀਜੀ ਕ੍ਰਾਂਤੀ 1959 ਵਿੱਚ ਕਿੱਥੇ ਆਈ ਸੀ? ਕਿਊਬਾ ਵਿੱਚ ਆਈ ਸੀ। ਔਰ ਇਸ ਮਾਰਕਸਵਾਦੀ ਇਸ ਕ੍ਰਾਂਤੀ ਦੀ ਲੀਡ ਕੌਣ ਕਰ ਰਿਹਾ ਸੀ? ਕਾਸਤਰੋ ਕਰ ਰਿਹਾ ਸੀ। ਔਰ ਕਾਸਤਰੋ ਨੇ ਕੀ ਕਿਹਾ? ਕਾਸਤਰੋ ਕਹਿੰਦਾ ਕਿ ਜਿਹੜਾ USA ਆ, ਗੱਲ ਸੁਣ ਲਓ ਧਿਆਨ ਨਾਲ, ਜਿਹੜਾ USA ਆ, ਸੌਰੀ, ਜਿਹੜਾ USSR ਆ, ਕਿਉਂਕਿ ਕਾਸਤਰੋ ਵੀ ਕਾਮਰੇਡ ਸੀ ਤੇ ਕਾਮਰੇਡ ਕਿਹਨਾਂ ਨਾਲ ਸੀ? ਉਹ USSR ਨਾਲ ਸੀ। ਜਿੰਨੇ ਮਾਰਕਸਵਾਦ ਸੀ ਉਹ ਕਿਹਦੇ ਨਾਲ ਸੀ? USSR ਨਾਲ। ਕਹਿੰਦਾ USSR ਦਾ ਕੁਦਰਤੀ ਮਿੱਤਰ ਆ। ਕੌਣ ਕੁਦਰਤੀ ਮਿੱਤਰ ਆ? ਨੇਮ, ਗੁੱਟ ਨਿਰਪੇਖ। ਜਦੋਂ ਇਹਨੇ ਇਹ ਗੱਲ ਕਹੀ, ਗੱਲ ਸੁਣ ਲਓ ਧਿਆਨ ਨਾਲ, ਜਦੋਂ ਉਹਨਾਂ ਨੇ ਇਹ ਗੱਲ ਕਹੀ ਤਾਂ ਉਸ ਸਮੇਂ ਕੀ ਹੋਇਆ? ਤਾਂ ਜਦੋਂ ਉਹਨਾਂ ਨੇ ਇਹ ਗੱਲ ਕਹੀ, ਸੁਣ ਲਓ ਧਿਆਨ ਨਾਲ, ਜਦੋਂ ਇਹ ਗੱਲ ਉਹਨਾਂ ਨੇ ਕਹੀ ਤਾਂ ਉਸ ਸਮੇਂ ਭਾਰਤ ਨੇ ਇਸ ਸੰਮੇਲਨ ਦਾ ਬਾਈਕਾਟ ਕੀਤਾ। ਭਾਰਤ ਦਾ ਵਿਦੇਸ਼ ਮੰਤਰੀ ਪਹੁੰਚਿਆ ਉਸ ਸਮੇਂ, ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਇਸ ਸੰਮੇਲਨ ਦੇ ਵਿੱਚ ਨਹੀਂ ਪਹੁੰਚਿਆ ਸੀ। ਇਸੇ ਤਰ੍ਹਾਂ ਅਸੀਂ ਗੱਲ ਕਰੀਏ ਕਿ ਕਿਊਬਾ ਦੇ ਰਾਸ਼ਟਰਪਤੀ ਫਿਦਲ ਕਾਸਤਰੋ ਨੇ USSR ਨੂੰ ਨੇਮ ਦਾ ਕੁਦਰਤੀ ਸਹਿਯੋਗੀ ਮੰਨਿਆ। ਭਾਰਤ ਨੇ ਇਸ ਚੀਜ਼ ਦਾ ਵਿਰੋਧ ਕੀਤਾ, ਕਹਿੰਦੇ ਨਾ ਜੀ ਨਾ, ਗੁੱਟ ਨਿਰਪੇਖ ਅੰਦੋਲਨ ਆ ਜਿਹੜਾ ਜਾਂ ਗੁੱਟ ਨਿਰਪੇਖ ਅੰਦੋਲਨ ਆ, ਨਾ ਤਾਂ USSR ਦਾ ਨਾ USA ਦਾ, ਉਹ ਤੀਜਾ ਗੁੱਟ ਆ। ਜੇ ਕਾਸਤਰੋ ਨੇ ਗੱਲ ਕਹੀ ਤਾਂ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ। ਤਾਂ ਉਸ ਸਮੇਂ ਪ੍ਰਧਾਨ ਮੰਤਰੀ ਚਰਨ ਸਿੰਘ, ਚੌਧਰੀ ਚਰਨ ਸਿੰਘ, ਉਹਨੇ ਸੰਮੇਲਨ 'ਚ ਹਿੱਸਾ ਨਹੀਂ ਲਿਆ। ਕਿਉਂਕਿ ਇਹਦੇ 'ਚ ਤੁਹਾਨੂੰ ਇੱਕ ਸਟੋਰੀ ਹੋਰ ਸਮਝਾ ਦਾਂ। ਜਿਹੜਾ ਚੌਧਰੀ ਚਰਨ ਸਿੰਘ ਸੀ, ਉਸ ਸਮੇਂ ਜਨਤਾ ਦਲ ਦੀ ਸਰਕਾਰ ਸੀ, ਇਹ USA ਦੇ ਚਮਚੇ ਸੀ ਸਭ ਤੋਂ ਵੱਡੇ। ਮਤਲਬ ਭਾਰਤ ਵਿੱਚ ਜਦੋਂ ਜਦੋਂ ਕਾਂਗਰਸ ਦੀ ਸਰਕਾਰ ਰਹੀ, ਉਹਨਾਂ ਰਸ਼ੀਆ ਨਾਲ ਅੱਛੇ ਸੰਬੰਧ ਬਣਾਏ। ਜਦੋਂ ਜਦੋਂ ਜਨਤਾ ਦਲ ਤੇ BJP ਦੀ ਸਰਕਾਰ ਰਹੀ, ਉਹਨਾਂ ਨੇ ਅਮਰੀਕਾ ਨਾਲ ਚੰਗੇ ਸੰਬੰਧ ਬਣਾਏ। ਉਹਨੇ ਉੱਥੋਂ ਜਾਣ ਤੋਂ ਜਵਾਬ ਦੇ ਦਿੱਤਾ। ਤਾਂ ਵਿਦੇਸ਼ ਮੰਤਰੀ ਸ਼ਿਆਮਾ ਨੰਦਨ ਮਿਸ਼ਰਾ ਨੇ ਇੱਥੇ ਸ਼ਾਮਲ ਹੋਇਆ। ਇੱਕੋ ਇੱਕ ਸੰਮੇਲਨ ਸੀ ਜਿੱਥੇ ਭਾਰਤ ਦੀ ਨੁਮਾਇੰਦਗੀ ਇੱਕ ਵਿਦੇਸ਼ ਮੰਤਰੀ ਨੇ ਕੀਤੀ। ਆ ਸਾਰੇ ਦੇ ਸਾਰੇ ਫੈਕਟ ਆ ਜਿਹੜੇ ਉਹ ਸਮਝ ਲੈਣੇ ਨੇ। ਤਾਂ ਸਾਰੇ ਸਾਰੇ ਕਨਸੈਪਟ ਆ ਗਏ, ਠੀਕ ਹੈ ਜੀ, ਧਿਆਨ ਵਿੱਚ ਰੱਖਣਾ ਹੈ। ਅਗਲਾ ਸਵਾਲ ਤੁਹਾਡੇ ਨਾਲ ਧਿਆਨ ਦੇ ਵਿੱਚ ਰਹਿ ਗਿਆ। ਅਗਲਾ ਸਵਾਲ ਸਮਝ ਲਓ, ਗੱਲ ਅੰਡਰਸਟੈਂਡ ਕਰਕੇ ਨਹੀਂ ਮਨਪ੍ਰੀਤ ਕੌਰ, ਗੱਲ ਆ ਜਿਹੜੀ ਉਹ ਆਹ ਚੀਜ਼ ਦੱਸੋ, ਧਿਆਨ ਦੇ ਵਿੱਚ ਆ ਗਈ? ਆਹ ਚੀਜ਼ ਸਮਝ ਲੱਗ ਗਈ ਨਾ ਤੁਸੀਂ? ਤੇ ਕਾਸਤਰੋ ਵਾਲਾ ਸਵਾਲ ਪੇਪਰ ਦੇ ਵਿੱਚ ਇਹ ਵੀ ਆਇਆ ਹੈ ਕਿ ਮਾਰਕਸਵਾਦ ਨਾਲ ਕਿਹੜੀਆਂ ਕਿਹੜੀਆਂ ਕ੍ਰਾਂਤੀਆਂ ਹੋਈਆਂ ਸੀ। ਇੱਕ ਤਾਂ 1917 ਵਾਲੀ ਰਸ਼ੀਆ ਕ੍ਰਾਂਤੀ, 1949 ਵਾਲੀ ਚੀਨ ਵਾਲੀ ਕ੍ਰਾਂਤੀ, ਤੀਜੀ ਕਿਹੜੀ ਕ੍ਰਾਂਤੀ ਸੀ? ਕਿਊਬਾ ਵਾਲੀ ਕ੍ਰਾਂਤੀ। ਇਹ ਤਿੰਨ ਕ੍ਰਾਂਤੀਆਂ ਜਿਹੜੀਆਂ ਹੋਈਆਂ ਸੀ। ਤਾਂ ਐਗਜ਼ਾਮ ਕਦੋਂ ਤੱਕ ਆਉਣਾ ਹੈ ਜੀ? ਤਾਂ ਆਪਣਾ ਮੈਂ ਸੋਚ ਰਿਹਾ ਕਿ ਛੇਤੀ ਐਗਜ਼ਾਮ ਕਰਵਾ ਦਈਏ ਆਪਾਂ, ਹਨਾ? ਕਢਵਾ ਦਿੰਨੇ, ਜਦੋਂ ਤੁਸੀਂ ਕਹੋਗੇ ਕਢਵਾ ਦਿੰਨੇ। ਅਗਲਾ ਸਵਾਲ ਤੁਹਾਡੇ ਸਾਹਮਣੇ ਰਿਹਾ। 1983 ਵਿੱਚ ਨਵੀਂ ਦਿੱਲੀ ਸਿਖਰ ਸੰਮੇਲਨ ਵਿੱਚ ਇੰਦਰਾ ਗਾਂਧੀ ਦੁਆਰਾ ਦਿੱਤਾ ਗਿਆ ਕਥਨ ਨਹੀਂ ਹੈ। ਤਾਂ ਇਹਨਾਂ ਵਿੱਚੋਂ ਬੀਬੀ ਜੀ ਦੁਆਰਾ, ਸਾਡੇ ਦੇਸ਼ ਦੀ ਪ੍ਰਧਾਨ ਮੰਤਰੀ ਦੁਆਰਾ ਨਹੀਂ ਦਿੱਤਾ ਗਿਆ। ਠੀਕ ਹੈ, ਤਾਂ ਅਗਲਾ ਸਵਾਲ ਦਾ ਆਨਸਰ ਦੱਸੋ ਸਾਰੇ ਜਣੇ ਕਿ 1983 ਵਿੱਚ ਨਵੀਂ ਦਿੱਲੀ ਸਿਖਰ ਸੰਮੇਲਨ ਵਿੱਚ ਇੰਦਰਾ ਗਾਂਧੀ ਦੁਆਰਾ ਦਿੱਤਾ ਗਿਆ ਕਥਨ ਨਹੀਂ ਗਾ। ਤਾਂ ਕਿਹੜਾ ਨਹੀਂਗਾ? ਕੋਈ ਪਹਿਲੀ, ਦੂਜੀ ਤੇ ਤੀਜੀ ਦੁਨੀਆ ਨਹੀਂ ਹੈ, ਪੂਰਾ ਵਿਸ਼ਵ ਇੱਕ ਆ। ਅੰਤਰਰਾਸ਼ਟਰੀ ਸੰਸਥਾਵਾਂ, ਅਸੀਂ ਇੱਕ ਬਰਾਬਰ ਦੀ ਆਵਾਜ਼ ਚਾਹੁੰਦੇ ਆ। ਅਸੀਂ ਫਲਸਤੀਨ ਲੋਕਾਂ ਨੂੰ ਆਪਣਾ ਸਮਰਥਨ ਦੇਣ ਦਾ ਸੰਕਲਪ ਕਰਦੇ ਹਾਂ। ਨੇਮ ਹੁਣ ਪ੍ਰਸੰਗਿਕ ਹੋ ਚੁੱਕਿਆ ਹੈ। ਤਾਂ ਕੀ ਆਨਸਰ ਆਊਗਾ ਇਹਦਾ? ਹਾਂ ਬਿਲਕੁਲ, ਇੱਕ ਨਾ ਥੋੜਾ ਧਿਆਨ ਦੇ ਲਓ ਪੜ੍ਹਾਈ ਵੱਲ ਇੱਕ ਵਾਰ। ਹਾਂ ਬਿਲਕੁਲ, ਜਿਹੜਾ ਆਪਣਾ ਤੁਸੀਂ ਪੇਪਰ ਦਿਓ, ਆਪਣੇ ਟੈਸਟ ਆ ਜਿਹੜੇ, ਜਿਹੜਾ ਕਦੋਂ ਵੀਰਵਾਰ ਉਹ ਟੈਸਟ ਦਿਓ, ਬਸ ਉਸ ਤੋਂ ਬਾਅਦ ਤੁਹਾਡੇ ਜਿਵੇਂ ਨੰਬਰ ਆਏ, ਜੇ ਤੁਹਾਡੇ ਵਧੀਆ ਨੰਬਰ ਆਏ, ਤੁਹਾਡੀ ਤਿਆਰੀ ਵਧੀਆ ਹੋਈ, ਤੁਸੀਂ ਮੈਨੂੰ ਫੋਨ ਕਰ ਦੇਣਾ, ਸਰ ਤਿਆਰੀ ਵਧੀਆ ਹੈ, ਆਪਾਂ ਉਵੇਂ ਹੀ ਪੇਪਰ ਲੈ ਲਾਂਗੇ। ਠੀਕ ਹੈ। ਬਾਕੀ ਉਹ ਸੋਚ ਰਿਹਾ ਮਾਨ ਸਾਹਿਬ ਕਿ ਜਲਦ ਅਸੀਂ NACHATAR SIR ਨੂੰ ਐਜੂਕੇਸ਼ਨ ਮਿਨਿਸਟਰ ਜੇ ਮੈਨੂੰ ਬਣਾਉਂਦੇ ਨੇ, ਅਜੇ ਮਾਨ ਸਾਹਿਬ ਸੋਚ ਰਹੇ ਨੇ, ਫਿਰ ਆਪਾਂ ਜਲਦੀ ਤੁਹਾਡਾ ਪੇਪਰ ਲਾਂਗੇ। ਜੇ ਨਾ ਬਣਾਇਆ ਫਿਰ ਕੋਈ ਗਰੰਟੀ ਨਹੀਂ। ਠੀਕ ਹੈ, ਤਾਂ ਅਗਲਾ ਦੱਸੋ ਤੁਸੀਂ ਕੀ ਆਨਸਰ ਆਊਗਾ ਇਹਦਾ? ਠੀਕ ਹੈ, ਛੇਵਾਂ, ਵੈਰੀ ਗੁੱਡ। ਤਾਂ ਨੇਮ ਹੁਣ ਪ੍ਰਸੰਗਿਕ ਹੋ ਗਿਆ। ਇਹ ਗੱਲ ਜਿਹੜੀ ਆ ਇਹ ਬੀਬੀ ਜੀ ਨੇ ਨਹੀਂ ਕਹੀ ਸੀ, ਇਹ ਵੀ ਗੱਲ ਧਿਆਨ ਵਿੱਚ ਰੱਖਣਾ। ਇੰਦਰਾ ਗਾਂਧੀ ਨੇ ਤਿੰਨ ਬਿਆਨ ਦਿੱਤੇ ਸਨ ਤੇ ਅਪ੍ਰਸੰਗਤਾ ਦਾ ਬਿਆਨ ਜਿਹੜਾ ਹੈ ਉਹ ਮਿਸਰ ਦੇ ਰਾਸ਼ਟਰਪਤੀ ਹੋਸਨੀ ਮੁਬਾਰਕ ਦੁਆਰਾ 1992 ਦੇ ਵਿੱਚ ਜਗਰਾਤਾ ਸੰਮੇਲਨ ਵਿੱਚ ਦਿੱਤਾ ਗਿਆ ਸੀ। ਆ ਧਿਆਨ ਵਿੱਚ ਰੱਖਿਓ, ਆ ਪੇਪਰ ਦੇ ਸਵਾਲ ਆ ਚੁੱਕਿਆ ਹੈ। ਠੀਕ ਹੈ, ਆਹ ਤਿੰਨੇ ਚਾਰੇ ਸਵਾਲ ਆ ਚੁੱਕੇ ਨੇ। ਠੀਕ ਹੈ, ਪ੍ਰਸੰਗਤਾ ਵਾਲਾ ਸਵਾਲ ਵੀ ਆ ਚੁੱਕਿਆ ਹੈ, ਮਿੱਤਰ ਕੁਦਰਤੀ ਮਿੱਤਰ ਵਾਲਾ ਨੇਮ ਵਾਲਾ ਸਵਾਲ ਵੀ ਆ ਚੁੱਕਿਆ ਹੈ। ਇਹ ਸਾਰੇ ਸਾਰੇ ਕਨਸੈਪਟ ਆ ਜਿਹੜੇ ਉਹ ਅੰਡਰਸਟੈਂਡ ਕਰ ਦੇਣੇ ਹਨ, ਤਾਂ ਉਹ ਧਿਆਨ ਵਿੱਚ ਰੱਖਿਓ। ਮੇਰੇ ਨਾਲ ਕਈ ਵਿਦਿਆਰਥੀ ਅਸਰ, ਹਾਂ ਆਪਾਂ ਤਾਂ ਮਿਨਿਸਟਰ ਐਜੂਕੇਸ਼ਨ, ਪਰ ਕਿੱਥੇ ਆਪਾਂ ਨੂੰ ਬਣਾਉਂਦੇ ਆ ਗਰੀਬਾਂ ਨੂੰ, ਹਨਾ? ਜੇ ਬਣਾ ਦਿੱਤਾ ਤੇ ਫਿਰ ਆਪਾਂ ਪਹਿਲਾ ਕੰਮ ਤਾਂ ਮਾਸਟਰ ਕੇਡਰ ਦੀ ਪੋਸਟਾਂ ਵਾਲਾ ਹੀ ਕਰਾਂਗੇ। ਪਰ ਰਹਿਣ ਦੋ ਐਵੇਂ, ਕਿੱਥੇ ਮੇਰੇ ਗਰੀਬ ਦੇ ਬੂਹੇ ਅੱਗੇ ਤੁਸੀਂ ਧਰਨੇ ਲਾਉਂਦੇ ਫਿਰੋਗੇ। ਉਤੋਂ ਮੇਰਾ ਤਾਂ ਪਿੰਡ ਵੀ JALALABAD ਵਾਲੀ ਪਾਸੇ ਆ, ਸਾਰੇ ਬੱਚੇ ਇੱਥੋਂ ਦੇ, ਮੈਨੂੰ ਤਾਂ ਦੂਜੇ ਦਿਨ ਹੀ ਘੇਰ ਲੋਗੇ। ਚੰਗਾ ਹੀ ਆ, ਕੋਈ ਬਣਿਆ ਰਵੇ, ਅਸੀਂ ਤਾਂ ਮਾੜੇ ਹੀ ਚੰਗੇ ਆ। ਚਲੋ ਅਗਲੀ ਗੱਲ ਤੇ ਆ ਜਾਓ ਤੁਸੀਂ। ਨਵੀਂ ਅੰਤਰਰਾਸ਼ਟਰੀ ਆਰਥਿਕ ਵਿਵਸਥਾ, ਠੀਕ ਹੈ, ਜਿਹੜੀ ਕੀ ਆ ਨਿਊ ਇੰਟਰਨੈਸ਼ਨਲ ਇਕਨੋਮਿਕਸ ਆਰਡਰ। ਆਹ ਨਾ ਇੱਕ ਚੀਜ਼ ਹੋਰ ਧਿਆਨ ਵਿੱਚ ਰੱਖਣਾ, ਨਿਊ ਇੰਟਰਨੈਸ਼ਨਲ ਇਕਨੋਮਿਕਸ ਆਰਡਰ ਆ ਜਿਹੜਾ, ਠੀਕ ਹੈ, ਦੀ ਸਪਸ਼ਟ ਮੰਗ ਸਭ ਤੋਂ ਪਹਿਲਾਂ ਕਿਸ ਨੇਮ ਸਿਖਰ ਸੰਮੇਲਨ ਵਿੱਚ ਹੋਈ ਸੀ? ਤਾਂ ਇਹਦਾ ਆਨਸਰ ਦਿਓ ਸਾਰੇ ਸਾਰੇ।
ਕੀ ਆਨਸਰ ਆਊਗਾ ਇਹਦਾ? ਸੱਤਵੇਂ ਨੰਬਰ ਦਾ ਆਨਸਰ ਪਾਓ ਸਾਰੇ ਜਣੇ। ਕੀ ਆਨਸਰ ਆਊਗਾ ਸੱਤਵੇਂ ਨੰਬਰ ਦਾ? ਕਿਹੜਾ ਸੰਮੇਲਨ ਸੀ ਸੱਤਵੇਂ ਨੰਬਰ ਦਾ ਜਿਹਦੇ ਚ ਨਿਊ ਐਜੂਕੇਸ਼ਨ ਦੀ ਗੱਲ ਕੀਤੀ ਗਈ ਸੀ? ਵੈਰੀ ਗੁੱਡ, ਜਲਦੀ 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 ਆਨਸਰ ਆ ਜਿਹੜਾ ਉਹ ਪਾਓ। ਕੀ ਆ ਜਾਏਗਾ ਸੱਤਵੇਂ ਨੰਬਰ ਦਾ ਆਨਸਰ? ਬੀ। ਠੀਕ ਹੈ, ਕਿ ਨਿਊ ਕੀ ਆ ਇੰਟਰਨੈਸ਼ਨਲ ਇਕਨੋਮਿਕਸ ਆਰਡਰ ਦਾ ਮੁੱਦਾ ਸਭ ਤੋਂ ਪਹਿਲਾਂ ਕੈਰਾ ਸੰਮੇਲਨ 1964 ਵਿੱਚ ਉਠਾਇਆ ਗਿਆ, ਪਰ ਸਪਸ਼ਟ ਐਲਾਨ ਅਤੇ ਮੰਗ ਅਲਜੀਰੀਆ ਜਾਂ ਅਲਜੀਰੀਆ 1973 ਵਿੱਚ ਆਈ। ਇਸ ਨੇ ਨੇਮ ਦੇ ਦੂਜੇ ਪੜਾਅ ਦੀ ਜਿਹੜੀ ਆ ਉਹ ਸ਼ੁਰੂਆਤ ਕੀਤੀ ਸੀ। ਹੇਠ ਲਿਖਿਆਂ ਵਿੱਚੋਂ ਨੇਮ ਸੰਸਦੀ ਨੈਟਵਰਕ, ਪਾਰਲੀਮੈਂਟ ਨੈਟਵਰਕ ਦੇ ਸੰਬੰਧ ਵਿੱਚ ਕਿਹੜਾ ਕਥਨ ਸਹੀ ਨਹੀਂਗਾ? ਇਹੀ ਲਿਖਿਆ ਹੋਊਗਾ ਹਨਾ, which of the following of the incorrect statement of NAM network। ਇਹਦੇ ਤੇ ਆਨਸਰ ਆ ਜਿਹੜਾ ਉਹ ਪਾਓ ਸਾਰੇ ਜਾਣੇ। ਤਾਂ ਕੀ ਆਨਸਰ ਆਊਗਾ ਇਹਦਾ ਅੱਠਵੇਂ ਦਾ? ਕੀ ਆਨਸਰ ਆਊਗਾ? ਜਿੰਨੇ ਵਿਦਿਆਰਥੀ ਜੁੜੇ ਹੋਏ ਨੇ, ਜਲਦੀ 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 ਆਨਸਰ ਪਾਓ ਤੁਸੀਂ, ਪਾਓ ਜਲਦੀ। ਕੀ ਆਨਸਰ ਆਊ? ਕੀ ਆਊਗਾ ਆਨਸਰ ਇਹਦਾ? ਠੀਕ ਹੈ, ਅੱਠਵੇਂ ਦਾ। ਤਾਂ ਅੱਠਵੇਂ ਦਾ ਆਨਸਰ ਕੀ ਆ? ਵੇਖੋ ਫਿਰ ਕਿਉਂ ਗਲਤ ਕਰ ਰਹੇ ਹੋ, ਕਿਉਂ ਗਲਤ ਕਰ ਰਹੇ ਹੋ? ਅੱਠਵੇਂ ਦਾ ਆਨਸਰ ਬੜਾ ਪਿਆਰਾ ਜਿਹਾ ਆਨਸਰ ਆ। ਆਨਸਰ ਕੀ ਆ? ਸੁਣ ਲਓ ਧਿਆਨ ਨਾਲ, ਠੀਕ ਹੈ। ਇਹਦਾ ਆਨਸਰ ਕੀ? ਸੀ। ਸੀ ਕੀ ਆ? ਭਾਰਤ ਇਸ ਦਾ ਮੈਂਬਰ ਨਹੀਂਗਾ, ਇਹ ਗੱਲ ਧਿਆਨ ਵਿੱਚ ਰੱਖਣੀ ਆ। ਹੁਣ ਮੈਂ ਸਮਝਾ ਦੇਣਾ ਤੁਹਾਨੂੰ ਛੋਟੇ ਛੋਟੇ ਪੁਆਇੰਟ। ਸਭ ਤੋਂ ਪਹਿਲੀ ਚੀਜ਼ ਕਿਹੜੀ ਸਮਝਣੀ ਆ? ਸਮਝਣੀ ਕੀ ਆ ਕਿ ਨੇਮ ਦੇ ਵਿੱਚ ਅਸੀਂ ਗੱਲ ਕਰੀਏ ਕਿ ਸਪਸ਼ਟ ਹੈ ਭਾਰਤ ਨੇਮ ਸੰਸਦੀ ਨੈਟਵਰਕ ਦਾ ਮੈਂਬਰ ਨਹੀਂ ਹੈ, ਜਦ ਕਿ ਪਾਕਿਸਤਾਨ ਹੈਗਾ। ਔਰ ਇਹਦਾ ਕੀ ਆਨਸਰ ਆਇਆ ਇਹਦਾ? ਜਿਹੜਾ ਅਸੀਂ ਗੱਲ ਕਰੀਏ ਕਿ ਇਸ ਨੈਟਵਰਕ ਜਿਹੜੀ ਕੀ ਆ ਪਾਰਲੀਮੈਂਟ, ਨੇਮ ਪਾਰਲੀਮੈਂਟ ਨੈਟਵਰਕ ਦੀ ਪਹਿਲੀ ਮੀਟਿੰਗ 2022 ਵਿੱਚ ਬਾਕੂ ਵਿੱਚ ਹੋਇਆ। ਇਹ ਸਾਰੇ ਪੁਆਇੰਟ ਸਮਝਣੇ ਆ ਕਿ ਇਸ ਦਾ ਮੁੱਖ ਦਫ਼ਤਰ ਜਿਹੜਾ ਹੈ ਉਹ ਬਾਕੂ ਕੀ ਆ ਅਜ਼ਰਬੈਜਾਨ ਦੇ ਵਿੱਚ ਹੈਗਾ, ਔਰ ਇਸ ਦੀ ਸਥਾਪਨਾ 1921 ਦੇ ਵਿੱਚ ਮੈਡਰਿਡ ਸਪੇਨ ਦੇ ਵਿੱਚ ਹੋਈ, ਔਰ ਭਾਰਤ ਇਸ ਦਾ ਮੈਂਬਰ ਹੈ ਨਹੀਂਗਾ, ਭਾਰਤ ਇਸ ਦਾ ਮੈਂਬਰ, ਪਾਕਿਸਤਾਨ ਇਸ ਦਾ ਮੈਂਬਰ ਹੈ। ਤਾਂ ਇਹ ਚੀਜ਼ ਧਿਆਨ ਵਿੱਚ ਰੱਖ ਲੈਣੀ ਆ, ਸਮਝ ਲੈਣੀ ਆ, ਠੀਕ ਹੈ। ਤਾਂ ਇਹ ਕਨਸੈਪਟ ਆ ਜਿਹੜਾ ਉਹ ਧਿਆਨ ਵਿੱਚ ਰੱਖ ਲੈਣਾ ਹੈ। ਤਾਂ ਉਸ ਤੋਂ ਬਾਅਦ ਅਗਲਾ ਸਵਾਲ ਤੁਹਾਡੇ ਸਾਹਮਣੇ ਰਿਹਾ। ਅਗਲਾ ਸਵਾਲ ਆ ਜਿਹੜਾ ਉਹ ਤੁਹਾਡੇ ਸਾਹਮਣੇ ਰਿਹਾ। ਸਵਾਲ ਵੇਖੋ ਤੁਸੀਂ, ਨਾਨ ਅਲਾਈਨਮੈਂਟ 0.2 ਰਿਪੋਰਟ 2012 ਦੇ ਸੰਦਰਭ ਵਿੱਚ ਕਿਹੜੀ ਚੀਜ਼ ਸੱਚ ਨਹੀਂ ਗੀ? ਤਾਂ ਨੌਵਾਂ ਨੰਬਰ ਆਨਸਰ ਆ, ਸਾਰੇ ਜਾਣੇ ਪਾਓ ਤੁਸੀਂ। ਕੀ ਆਨਸਰ ਆਊਗਾ ਇਹਦਾ?
ਕੀ ਆਨਸਰ ਆਊਗਾ ਇਹਦਾ? ਅਗਲਾ ਕਨਸੈਪਟ ਹੈ ਜਿਹੜਾ ਕਿ ਨਾਨ ਅਲਾਈਨਮੈਂਟ ਦੋ ਕੀ ਹੈ ਜੀ 2.0 ਰਿਪੋਰਟ ਵਿੱਚ ਕਿਹੜੀ ਚੀਜ਼ ਇਨਕਰੈਕਟ ਹੈ? ਤਾਂ ਕਿਹੜੀ ਚੀਜ਼ ਹੈ? ਇਹ 21ਵੀਂ ਸਦੀ ਵਿੱਚ ਭਾਰਤੀ ਵਿਦੇਸ਼ ਨੀਤੀ ਲਈ ਜਾਰੀ ਕੀਤੀ ਗਈ ਸੀ। ਇਸ ਵਿੱਚ ਬਹੁਪੱਖੀਵਾਦ ਅਤੇ ਆਰਥਿਕ ਸੰਬੰਧਾਂ ਤੇ ਜ਼ੋਰ ਦਿੱਤਾ ਗਿਆ ਸੀ। ਇਹਦੇ ਪ੍ਰਮੁੱਖ ਵਿਦਵਾਨ ਵਿੱਚ ਸ਼ਿਵ ਸ਼ੰਕਰ ਮੈਨਨ ਅਤੇ ਸੁਨੀਲ ਖਲਾਨੀ ਸਨ। ਇਹ ਜਨਤਾ ਪਾਰਟੀ ਸਰਕਾਰ ਦੀ ਪਹਿਲ ਤੇ ਜਾਰੀ ਹੋਈ। ਤਾਂ ਆਨਸਰ ਕੀ ਆਊਗਾ ਇਹਦਾ? ਕੀ ਆਊਗਾ ਆਨਸਰ? ਸਾਰੇ ਜਣੇ ਆਨਸਰ ਦਿਓ ਇਹਦਾ, ਨੌਵੇਂ ਸਵਾਲ ਦਾ। ਨੌਵਾਂ ਸਵਾਲ ਵੇਖੋ, ਨੌਵਾਂ ਸਵਾਲ ਕੀ ਆ? ਇਹਦਾ ਆਨਸਰ ਕੀ ਆਵੇਗਾ? ਡੀ। ਬੜਾ ਪਿਆਰਾ ਆਨਸਰ ਡੀ ਆ, ਇੱਕ ਮਿੰਟ ਚ ਆ ਜਾਊਗਾ, ਤੁਸੀਂ ਆਪੇ ਵੇਖੋ। ਤੁਸੀਂ ਕਹਿੰਦੇ 2012 ਸਰਕਾਰ ਕਹਿੰਦੀ ਸੀ ਕਾਂਗਰਸ ਦੀ, ਕੀ ਕਾਂਗਰਸ ਦੇ ਵਿੱਚ ਜਨਤਾ ਦਲ ਦੀ ਸਰਕਾਰ ਹੈਗੀ ਸੀ 2012 ਚ? ਤੁਸੀਂ ਆਪੇ ਦੱਸੋ। ਇੱਥੇ ਕਨਸੈਪਟ ਆ ਜਾਏਗਾ। ਔਰ ਇਹੋ ਚੀਜ਼ ਆਪਾਂ ਵੇਖ ਲਈਏ ਕਿ ਜਿਹੜਾ ਆਪਾਂ ਗੱਲ ਕਰੀਏ ਨੇਮ 2.0 ਹੈ, 2012 ਵਿੱਚ ਨਵੀਂ ਦਿੱਲੀ ਵਿੱਚ 8 ਭਾਰਤੀ ਵਿਦਵਾਨ, ਕਿਹੜੇ 8 ਭਾਰਤੀ ਵਿਦਵਾਨ, ਜਿਨ੍ਹਾਂ ਵਿੱਚੋਂ ਸ਼ਿਆਮ ਸ਼ਨ, ਸ਼ਿਵ ਸ਼ੰਕਰ ਮੈਨਨ, ਸੁਨੀਲ ਖਲਾਨੀ ਦੁਆਰਾ ਜਾਰੀ ਕੀਤਾ ਗਿਆ। ਸਮੂਹਿਕ ਐਲਾਨ ਦਰਵਾਜ਼ਾ ਸੀ ਇਹ, ਕੋਈ ਅਧਿਕਾਰਿਕ ਸਰਕਾਰੀ ਨਹੀਂ ਸੀ, ਇਹਨਾਂ ਵਿਦਵਾਨਾਂ ਦੁਆਰਾ ਜਿਹੜਾ ਸੀ ਇਹ ਦਿੱਤਾ ਗਿਆ ਸੀ। ਤਾਂ ਇਹ ਚੀਜ਼ ਜਿਹੜੀ ਹੈ ਇਹਦੇ ਚ ਅੰਡਰਸਟੈਂਡ ਕਰ ਲੈਣੀ। ਅਗਲਾ ਸਵਾਲ, ਅਮਰੀਕੀ ਵਿਦੇਸ਼ ਮੰਤਰੀ ਜੌਨ ਫੋਸਟਰ ਡੈਲੇਸ ਦੁਆਰਾ ਨੇਮ ਤੇ ਕੀਤੀ ਗਈ ਟਿੱਪਣੀ ਸੀ। ਤਾਂ ਅਮਰੀਕਾ ਦਾ ਵਿਦੇਸ਼ ਮੰਤਰੀ ਜੌਨ ਫੋਸਟਰ ਡੇਲੇਸ ਦੁਆਰਾ ਨੇਮ ਤੇ ਕੀਤੀ ਗਈ ਟਿੱਪਣੀ ਸੀ। ਤਾਂ ਕੀ ਟਿੱਪਣੀ ਸੀ? ਸਾਰਿਆਂ ਨੇ ਆਨਸਰ ਦਿਓ ਇਹਦਾ। ਜਿੰਨੇ ਵਿਦਿਆਰਥੀ ਜੁੜੇ ਆ, ਇਸ ਦਾ ਆਨਸਰ ਦਿਓ, ਕੀ ਆਊਗਾ? ਠੀਕ ਹੈ, ਕਨਸੈਪਟ ਨੂੰ ਧਿਆਨ ਵਿੱਚ ਰੱਖਣਾ ਹੈ। ਔਰ ਨਾਲ ਦੀ ਨਾਲ ਫਿਰ ਕਹਿਣਾ ਕਿ ਆਪਾਂ ਕਿਹੜੀ ਚੀਜ਼ ਖਿਆਲ ਵਿੱਚ ਰੱਖਣੀ ਆ, ਦੱਸੋ ਮੇਰੇ ਨਾਲ ਜਿੰਨੇ ਵਿਦਿਆਰਥੀ ਜੁੜੇ ਆ ਕਿ ਆਪਣੀ ਮੈਰਾਥਨ ਕਲਾਸ ਆ, ਕਿਹੜੇ ਦਿਨ ਆ ਮੈਰਾਥਨ ਕਲਾਸ? ਕਿੱਦਣ ਆ ਮੈਰਾਥਨ ਕਲਾਸ? ਸਾਰੇ ਜਣੇ ਦੱਸੋ ਮੈਨੂੰ। ਹਾਂ, ਵੈਰੀ ਗੁੱਡ। ਵੀਰਵਾਰ ਨੂੰ ਕਿੰਨੇ ਵਜੇ? 8 ਵਜੇ। ਕਿੰਨੇ ਵਜੇ? 8 ਵਜੇ ਕਲਾਸ ਆ। ਠੀਕ ਹੈ, ਘੁਮਾ ਦਿਓ ਸਾਰੇ ਪਾਸੇ, ਦੱਸ ਦਿਓ ਸਾਰਿਆਂ ਨੂੰ, ਫੋਨ ਫਾਨ ਕਰਕੇ ਦੱਸ ਦਿਓ NACHHATAR SIR ਦੀ ਕਲਾਸ ਆ 8 ਵਜੇ ਵੀਰਵਾਰ ਨੂੰ।
ਠੀਕ ਹੈ, ਕਲਾਸ ਨੂੰ ਆਪਾਂ ਬੜੇ ਜ਼ਬਰਦਸਤ ਤਰੀਕੇ ਨਾਲ ਕਰਨ ਜਾ ਰਹੇ ਹਾਂ। ਤਾਂ ਇਹ ਕਨਸੈਪਟ ਆ, ਇਹ ਆਨਸਰ ਧਿਆਨ ਵਿੱਚ ਰੱਖਣਾ ਸੀ। ਇਹਦਾ ਆਨਸਰ ਕੀ ਆ? ਸੀ। ਸੀ ਆਨਸਰ ਇਹਦਾ ਆਊਗਾ ਕਿ ਤੁਸੀਂ ਜਾਂ ਤਾਂ ਗੋਰੇ ਹੋ ਜਾਂ ਕਾਲੇ, ਤੀਜਾ ਕੋਈ ਰਸਤਾ ਨਹੀਂਗਾ। ਔਰ ਇਹ ਆਨਸਰ ਕੀ ਆ ਕਿ ਆਪਾਂ ਡੂਲਸ ਜਾਂ ਡੁਲੇਸ ਦੇ ਮਸ਼ਹੂਰ ਬਿਆਨ ਜਾਂ ਤੁਸੀਂ ਗੋਰੇ ਦਾ ਹਵਾਲਾ ਦਿੰਦਾ ਹੈ, ਜਿਸ ਦਾ ਅਰਥ ਸੀ ਜਿਹਦੇ ਵਿੱਚ ਕੋਈ ਤੀਜਾ ਵਿਕਲਪ ਨਹੀਂਗਾ। ਤੇ ਇੱਕ ਚੀਜ਼ ਆ ਵੀ ਧਿਆਨ ਵਿੱਚ ਰੱਖਣਾ, ਵੀ ਪੇਪਰ 'ਚ ਆਉਂਦਾ ਹੈ, ਠੀਕ ਹੈ। ਸਵਾਰਜੇਨਬਰਗ ਨੇ ਇਸ ਨੂੰ ਸਵਾਰਥੀ ਕਿਹਾ, ਰੀਗਨ ਨੇ ਇਸ ਨੂੰ ਪਖੰਡੀ ਕਿਹਾ ਤੇ ਟਰੂਮੈਨ ਨੇ ਇਹਨੂੰ ਅਨੈਤਿਕ ਕਿਹਾ। ਆ ਵੀ ਚੀਜ਼ਾਂ ਧਿਆਨ ਵਿੱਚ ਰੱਖਿਓ, ਠੀਕ ਹੈ, ਗੱਲਾਂ ਵੀ ਧਿਆਨ ਵਿੱਚ ਰੱਖਿਓ, ਠੀਕ ਹੈ, ਇਹ ਗੱਲ ਧਿਆਨ ਵਿੱਚ ਰੱਖਣਾ ਜੀ। ਚਲੋ, ਇਸ ਤੋਂ ਬਾਅਦ ਅਗਲਾ ਸਵਾਲ ਤੁਹਾਡੇ ਸਾਹਮਣੇ ਆ ਜਾ। ਸਵਾਲ ਕਰ ਲਈਏ ਅੱਜ ਦਾ, ਆਪਾਂ ਗੱਲ ਕਰੀਏ ਲਾਸਟ ਸਵਾਲ ਆ, ਤੇ ਸਵਾਲ ਕੀ ਸਮਝ ਲੈਣਾ, ਸਵਾਲ ਨੂੰ ਅੰਡਰਸਟੈਂਡ ਕਰ ਲਓ ਤੁਸੀਂ। ਸਾਰਕ ਚਾਰਟਰ ਦੁਆਰਾ ਦਵੱਲੇ ਅਤੇ ਵਿਵਾਦਪੂਰਨ ਮੁੱਦਿਆਂ ਤੇ ਚਰਚਾ ਦੀ ਆਗਿਆ ਨਹੀਂ, ਇਸ ਪ੍ਰਾਵਧਾਨ ਦਾ ਮੁੱਖ ਉਦੇਸ਼ ਕੀ ਹੈ? ਖੇਤਰੀ ਏਕੀਕਰਨ ਨੂੰ ਤੇਜ਼ ਕਰਨਾ, ਮੈਂਬਰ ਦੇਸ਼ਾਂ ਦੇ ਵਿਚਕਾਰ ਆਪਸੀ ਵਿਸ਼ਵਾਸ ਨੂੰ ਬਣਾਈ ਰੱਖਣਾ ਤੇ ਸੰਗਠਨ ਨੂੰ ਰਾਜਨੀਤਿਕ ਵਿਵਾਦਾਂ ਤੋਂ ਦੂਰ ਰੱਖਣਾ, ਆਰਥਿਕ ਸਹਿਯੋਗ ਨੂੰ ਪਹਿਲ ਦੇਣਾ ਤੇ ਬਾਹਰੀ ਦਖਲਅੰਦਾਜ਼ੀ ਨੂੰ ਰੋਕਣਾ, ਟੂ ਪ੍ਰੀਵੈਂਟ ਕੀ ਐਕਸਟਰਨਲ ਇੰਟਰਫੇਅਰ। ਤਾਂ ਕੀ ਆਨਸਰ ਆਊਗਾ ਇਹਦਾ? ਕੀ ਆਨਸਰ ਆਊਗਾ ਇਹਦਾ? ਕਿ ਖੇਤਰੀ ਏਕੀਕਰਨ ਨੂੰ ਤੇਜ਼ ਕਰਨਾ, ਮੈਂਬਰ ਦੇਸ਼ਾਂ ਦੇ ਵਿਚਕਾਰ ਆਪਸੀ ਵਿਸ਼ਵਾਸ ਨੂੰ ਬਣਾਈ ਰੱਖਣਾ, ਸੰਗਠਨ ਰਾਜਨੀਤਿਕ ਵਿਵਾਦਾਂ ਦੂਰ ਰੱਖਣਾ, ਆਰਥਿਕ ਸਹਿਯੋਗ ਨੂੰ ਪਹਿਲ ਦੇਣਾ, ਬਾਹਰੀ ਇੰਟਰਫੇਅਰ ਨੂੰ ਰੋਕਣਾ। ਤਾਂ ਕਿਹੜੀ ਚੀਜ਼ ਦੀ ਆਗਿਆ ਨਹੀਂ ਦਿੰਦਾ? ਕਿਹੜੀ ਚੀਜ਼ ਨੂੰ ਦਿੰਦਾ? ਤਾਂ ਆਨਸਰ ਕੀ ਆ ਜਾਏਗਾ ਤਾਂ ਮੇਰੇ ਪਿਆਰੇ ਬੱਚਿਓ? ਬੀ ਆਨਸਰ ਆ ਜਿਹੜਾ ਉਹ ਆ ਜਾਊਗਾ। ਕੀ ਆ ਜਾਊਗਾ? ਬੀ ਆਨਸਰ ਆਊਗਾ, ਮੈਂਬਰ ਦੇਸ਼ਾਂ ਦੇ ਵਿਚਕਾਰ ਆਪਸੀ ਵਿਸ਼ਵਾਸ ਨੂੰ ਬਣਾਈ ਰੱਖਣਾ ਤੇ ਸੰਗਠਨ ਨੂੰ ਰਾਜਨੀਤਿਕ ਵਿਵਾਦਾਂ ਤੋਂ ਦੂਰ ਰੱਖਣਾ। ਤਾਂ ਆਨਸਰ ਕੀ ਆ ਜਾਏਗਾ? ਬੀ। ਤਾਂ ਇਹ ਅੱਜ ਦੇ ਸਵਾਲ ਸੀ। ਕੱਲ ਫਿਰ ਮਿਲਦੇ ਹਾਂ, ਕੱਲ ਮਿਲਾਂਗੇ 8:30 ਵਜੇ। ਸਾਰੇ ਵਿਦਿਆਰਥੀ ਜਿਹੜੇ ਆ ਉਹ ਧਿਆਨ।